ਨਾਨਕਿਆਂ ਦਾ ਗੋਤ ਵੀ ਦੇਖਦੇ ਸੀਗੇ, ਹੈਂ, ਦਾਦਕੇ ਘਰਾਣੇ ਤੇ ਨਾਨਕੇ ਘਰਾਣੇ ਦੇਖੇ ਜਾਂਦੇ ਸੀ।
ਦੇਖਦੇ ਸੀ ਬਿਲਕੁਲ। ਹੂੰ ਹੂੰ।
ਕਿਉਂ? ਪਹਿਲਾਂ ਤਾਂ ਮੈਂ ਇਕੱਲੇ ਨੇ ਬਾਗੀ ਹੋ ਕੇ ਕੀਤਾ ਸੀ ਕੰਮ, ਪਰ 90 ਬੱਕਰੀਆਂ ਮਰੀਆਂ ਹੁੰਦੀਆਂ, ਤੂੰ ਕਹਿੰਦੇ ਭਾਵੇਂ ਕਿੱਲਾ ਰੋਕ ਲਾ।
ਅੱਛਾ, ਘਰਦਿਆਂ ਤੋਂ। ਅੱਛਾ, ਹੁਣ ਕਿੱਲੇ ਦਾ ਆਫਰ ਆ ਗਿਆ।
ਹਾਂ, ਹੁਣ ਤਾਂ ਕੋਈ ਚੱਕਰ ਨਹੀਂ। ਹਾਂ,
ਮੇਜਰ ਨੇ ਦੱਸਿਆ ਨਹੀਂ, ਨਾਲ ਘੋੜੀਆਂ ਦਾ ਵੀ ਕਰ ਰੱਖਿਆ ਗਾ, ਤੇ ਸਾਡਾ ਤੇਰਾ ਜਿਹੜਾ ਫਾਰਮ ਆ ਸਾਨੂੰ ਘੋੜੀਆਂ ਵਾਲਾ ਲੱਗਿਆ।
ਇਹ ਪਤਾ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ANAKH ਦੇ ਨਾਲ ਮਾਲਵਾ ਵਿੱਚ ਜ਼ਿਲ੍ਹਾ ਬਠਿੰਡਾ ਦੇ ਖੜੇ ਆ ਪਿੰਡ ਕਮਾਲੂ, ਜਿੱਥੇ ਕਿ ਸਾਡੇ ਮਿੱਤਰ ਨੇ ਇੱਕ ਫਾਰਮ ਖੋਲ੍ਹਿਆ ਇੱਥੇ, ਮੇਜਰ ਸਿੰਘ ਕਮਾਲੂ ਨੇ, ਜੋ ਕਿ ਸਮਾਜ ਸੇਵੀ ਦੇ ਨਾਲ ਨਾਲ ਖੇਤੀਬਾੜੀ ਦੇ ਨਾਲ ਨਾਲ ਇੱਕ ਸਹਾਇਕ ਧੰਦਾ ਵੀ ਉਹਨੇ ਕਰਿਆ ਬਾਈ ਨੇ।
ਇਹ ਕਾਹਤੋਂ ਰੋਈ ਜਾਂਦਾ
ਤੇ ਕੀ ਕੀ ਬਾਈ ਨੂੰ ਦਿੱਕਤਾਂ ਆਈਆਂ, ਕਦੋਂ ਬਾਈ ਨੇ ਸ਼ੁਰੂਆਤ ਕੀਤਾ ਤੇ ਕਿੰਨੀਆਂ ਬੱਕਰੀਆਂ ਤੋਂ ਸ਼ੁਰੂਆਤ ਕੀਤਾ, ਹਨਾ, ਸਾਰੀ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਅੱਜ। ਤੇ ਬਹੁਤ ਵਧੀਆ ਸਾਨੂੰ ਲੱਗਿਆ, ਤੇ ਤੁਸੀਂ ਵੀ ਦੱਸੋ ਕਮੈਂਟਾਂ ਰਾਹੀਂ ਬਾਈ ਦਾ ਕੰਮ, ਤੇ ਕਰਦੇ ਹਾਂ ਗੱਲਬਾਤ।
ਵਾਸਤੇ ਜੇ ਬਣਾਉਣਾ ਹੋਵੇ ਨਾ ਬੰਦੇ ਨੇ, ਆਹ ਬੈਸਟ ਹੈ।
ਹਾਂ, ਅੱਛਾ, ਇਹ ਵਾਲਾ।
ਇਹਦਾ ਖਰਚਾ ਬਹੁਤ ਥੋੜਾ।
ਹੂੰ।
ਇੱਕ ਤਾਂ ਇਹਦੀ ਹਾਈਟ ਹੈ ਜਿਹੜੀ 8 ਫੁੱਟ ਦੀ ਛੱਤ ਪਾਈ ਆ, ਦੂਜੇ ਇਹਦੀ ਸੜਕੜੇ ਦੀ ਛੱਤ ਪਾਈ ਹੁੰਦੀ ਬਾਂਸ ਦੀ, ਤੇ ਇਹ ਸਾਰਾ ਮੇਰਾ 20 ਬੱਕਰੀਆਂ ਦਾ ਪ੍ਰਬੰਧ ਹੋ ਜਾਂਦਾ।
8 ਫੁੱਟ ਬਿਲਕੁਲ। ਹਾਂ।
ਅਸੀਂ ਇੱਕ ਦਿਨ ਜੋੜਿਆ ਵੀ ਸੀ ਇਹਦੇ ਵਿੱਚ ਖਰਚਾ, ਇਹਦੇ ਚ ਸਾਰੇ 17-18 ਹਜ਼ਾਰ ਰੁਪਏ ਖਰਚਾ ਆਇਆ।
ਅੱਛਾ। ਹੂੰ
17-18 ਹਜ਼ਾਰ ਦੇ ਵਿੱਚ 20 ਬੱਕਰੀਆਂ ਦਾ ਜਿਹੜਾ ਹੈਗਾ ਗਾ ਇੱਥੇ ਨਾ, ਇਹਦੇ ਚ ਬੜੇ ਛੱਤ ਪਾਈ ਹੋਈ ਹੈ, ਨੀਵੀਂ ਛੱਤ ਹੈਗੀ।
ਹੂੰ। ਅੱਛਾ।
ਆਹ ਦੇਖੋ ਤੁਸੀਂ। ਤੇ ਇਹਦੇ ਵਿੱਚ ਜਿਹੜਾ ਆਹ ਸਿਸਟਮ ਹੈ ਉਂਝ ਵੀ ਕੀਤਾ ਹੋਇਆ ਮੈਨੇਜਮੈਂਟ ਦਾ, ਤਾਂ ਉਹ ਖੁਰਲੀ ਵੀ ਉਵੇਂ ਬਣਾਈ ਆ, ਖੇਲ ਵੀ ਉਵੇਂ ਬਣਾਈ ਆ।
ਹਾਂ। ਹੂੰ।
ਉਧਰ ਹੁਣ ਉਹ ਬੱਕਰੇ ਪਰਲੇ ਪਾਸੇ ਆ, ਬੱਕਰੀਆਂ ਇੱਧਰਲੇ ਪਾਸੇ ਰੱਖੀਆਂ ਹੋਈਆਂ ਨੇ।
ਬਿਲਕੁਲ।
ਤੇ ਇਹਦੇ ਵਿੱਚ ਖਰਚਾ ਜਿਹੜਾ ਮੈਂ ਟੋਟਲ ਅਸੀਂ ਜੋੜਿਆ ਸੀਗਾ ਇੱਕ ਦਿਨ, 1.5 ਦਿਨ ਲੱਗਿਆ ਮਿਸਤਰੀ।
ਅੱਛਾ। ਹਾਂ।
ਪਿਛਲੀ ਕੰਧ ਤਾਂ ਸੀਗੀ ਪਿਛਲੇ ਪਾਸੇ, ਤਾਂ ਅੱਗੇ ਆਹ ਬਾਰ ਜੇ ਬਣਾਇਆ, ਗਾਰੇ 'ਚ ਚਣਾਈ ਆ ਸਾਰੀ।
ਅੱਛਾ। ਹੂੰ
ਆਹ ਮੂਹਰੇ ਨਾ ਉੱਤੇ ਉੱਤੇ ਰਦੇ ਲਾ ਗਿਆ ਸੀਮੈਂਟ ਦੇ ਵਿੱਚ ਮਿਸਤਰੀ ਉਹ, ਬਾਕੀ ਸਾਰੀ ਗਾਰੇ 'ਚ ਚਣਾਈ ਕੀਤੀ ਹੋਈ ਆ।
ਹੂੰ। ਅੱਛਾ। ਹੂੰ।
ਤੇ 1.5 ਦਿਨ ਦੇ ਵਿੱਚ ਇਹ ਪਾਤਾ ਸੀਗਾ। 20 ਬੱਕਰੀਆਂ ਦਾ ਸੈਟਅਪ 20,000 ਤੋਂ ਥੱਲੇ ਥੱਲੇ ਹੀ ਬਣ ਗਿਆ ਸੀ।
ਅੱਛਾ।
ਆਹ ਚੀਜ਼ਾਂ ਮੈਂ ਕਬਾੜੀਆਂ ਤੋਂ ਲਿਆ ਕੇ ਲਾਤੀਆਂ ਸੀਗੀਆਂ।
ਬਿਲਕੁਲ। ਹੂੰ।
ਅੰਦਰ ਜਿਹੜੀ ਪੈਪ ਪਾਈ ਆ, ਛੱਤ ਦਾ ਜਿਹੜਾ ਖਰਚਾ ਸਾਰੀ ਦਾ 3500 ਰੁਪਏ ਲੱਗਿਆ ਸਾਰਾ ਛੱਤ ਤੇ ਖਰਚੇ ਤੇ।
ਅੱਛਾ। ਬਿਲਕੁਲ, ਕੋਈ ਵਾਲਾ ਨਹੀਂ।
ਤੇ ਉਹ ਹੈ ਬਹੁਤ ਵਧੀਆ। ਇੱਕ ਚੀਜ਼ ਉਹਦਾ ਫਾਇਦਾ ਪਤਾ ਕੀ ਆ ਉਹਦੇ ਨਾਲੋਂ, ਇਹ ਜਿਹੜਾ ਬਾਂਸ ਦਾ ਹੋਣ ਕਰਕੇ ਇਹ ਗਰਮੀ ਦੇ ਵਿੱਚ ਤਾਂ ਹੈਗਾ ਠੰਡਾ ਤੇ ਸਰਦੀ ਦੇ ਵਿੱਚ ਨਿੱਘਾ ਹੈ।
ਹਾਂ। ਹੂੰ। ਠੰਡਾ, ਸਰਦੀਆਂ 'ਚ ਨਿੱਘਾ। ਹਾਂ।
ਠੀਕ, ਇਹ ਚੀਜ਼ ਇਹ ਬੈਸਟ ਆ ਗਈ। ਮਤਲਬ ਜੇ ਕਿਸੇ ਨੇ ਕੰਮ ਕਰਨਾ ਨਾ ਵੱਡਾ ਨਹੀਂ, ਹੁਣ ਉਹਦੇ ਤੇ ਸਾਡੇ ਪੈਸੇ ਵੀ ਬਹੁਤ ਲੱਗੇ, 3 ਲੱਖ ਰੁਪਏ ਲੱਗੇ ਸੀ ਮੇਰਾ ਉਹ।
ਹੂੰ। ਹਾਂ, ਉਹ ਤਾਂ ਬਈ ਪਤਾ ਹੀ ਲੱਗਦਾ ਵੀ ਪੈਸਾ ਲੱਗਿਆ ਉਹ ਤੇ ਵੀ, ਹਨਾ।
ਹਾਂ, ਤੇ ਉਹ ਚੀਜ਼ਾਂ ਦੇ ਆਹ ਸਾਰਾ 20,000 ਚ ਹੋ ਗਿਆ।
ਹਾਂ, ਪਰ ਜੇ ਕਿਸੇ ਭਰਾ ਨੇ ਨਵਾਂ ਕੰਮ ਕਰਨਾ ਹੋਵੇ, ਉਹਨਾਂ ਲਈ ਇਹ ਬੈਸਟ ਆ।
ਠੀਕ ਆ, ਇਹ ਬੈਸਟ ਹੈ ਯਾਰ। ਅਸਲ ਦੇ ਵਿੱਚ ਮੱਝਾਂ ਦਾ ਵੀ ਕਰਨਾ, ਕੁਝ ਵੀ ਕਰਨਾ ਨਾ, ਮੇਰੇ ਹਿਸਾਬ ਨਾਲ ਬਾਂਸ ਦੀ ਛੱਤ ਪਾਉਣੀ ਚਾਹੀਦੀ ਹੈ।
ਹਾਂ ਹਾਂ। ਬਾਕੀ ਬਈ ਅਸੀਂ ਪਾਇਆਗਾ ਤੇ ਅਸੀਂ ਵੀ ਆਪਾਂ ਫੇਰ ਗੱਲ ਕਰਦੇ ਹਾਂ ਉਸ ਬਾਰੇ।
ਹਾਂ,
ਤੇ ਹੁਣ ਆਪਾਂ ਇਸ ਬਰੀਡ ਤੇ ਆ ਜਾਈਏ, ਹਨਾ।
ਇਹ ਬੀਟਲ ਬਰੀਡ ਆ ਬਾਈ। ਉਸ ਤੋਂ ਬਾਅਦ ਇਹ ਮੈਨੂੰ ਹੋਇਆਗਾ ਮਤਲਬ ਸਾਲ ਸਵਾ ਸਾਲ ਹੀ ਹੋਇਆਗਾ ਸ਼ੁਰੂ ਕੀਤੇ ਨੂੰ, ਤੇ ਹੁਣ ਮੈਂ ਇਹ ਬੀਟਲ ਤੇ ਵੀ ਕੰਮ ਕਰ ਰਿਹਾਗਾ।
ਅੱਛਾ, ਇਹ ਬੀਟਲ ਆ ਗਈ। ਅੱਛਾ। ਅੱਛਾ।
ਇਸ ਤੋਂ ਬਾਅਦ ਇਹਨਾਂ ਨੂੰ ਬੀਟਲ ਨੂੰ ਵਧਾਵਾਂਗੇ, ਬਰਬਰੀ ਬਣਾ। ਸਾਡਾ ਹੈਗਾ ਇੱਛਾ ਵੀ ਹੋਰ ਵੀ ਅਸੀਂ, ਪਹਿਲਾਂ ਤਾਂ ਮੇਰਾ ਸਹਿਯੋਗ ਨਹੀਂ ਕਰ ਰਹੇ ਸੀ ਘਰ ਦੇ, ਹੁਣ ਕਹਿੰਦੇ ਵੀ ਕੋਈ ਗੱਲ ਨਹੀਂ, ਵਧਾ ਲੈ ਜਿੰਨਾ ਮਰਜ਼ੀ।
ਹਾਂ। ਹੂੰ ਹੂੰ।
ਹੁਣ ਦੂਜੀ ਗੱਲ, ਇੱਕ ਗੱਲ ਮੇਨ ਗੱਲ ਆ ਜਿਹੜੀ ਮੈਂ ਦੱਸਾਂ, ਹੁਣ ਇੱਥੇ ਤੇ ਘਰ ਤਾਂ ਪਾਇਆ ਸੀਗਾ, ਅਸੀਂ ਛੋਟੇ ਜ਼ਿਮੀਂਦਾਰ ਆ ਹਨਾ, ਸਾਡੇ ਕੋਲ ਜ਼ਮੀਨ ਜ਼ਿਆਦਾ ਹਿਸਾਬ ਦੀ ਆ।
ਹਾਂ। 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 ਹੂੰ।
ਤੇ ਮੈਨੂੰ ਕਹਿਣ ਲੱਗ ਗਏ ਨਾ, ਕਹਿੰਦੇ ਵੀ ਤੂੰ ਤਾਂ ਗਲਤ ਕਰੀ ਜਾਂਦਾ, ਜ਼ਮੀਨ ਰੋਕੀ ਜਾਂਦਾ, ਥਾਂ ਰੋਕਦਾ।
ਹਾਂ।
ਮੇਰੇ ਨਾਲ ਇਹ ਚੀਜ਼ ਦਾ ਜਦੋਂ ਆਹ ਬਣਾਇਆ, ਇਹ ਵੀ ਮੇਰਾ ਇੱਕ ਧੱਕੇ ਜਿਹਾ ਨਹੀਂ ਬਣਿਆਗਾ।
ਹੂੰ ਹੂੰ। ਅੱਛਾ।
ਜਦੋਂ ਮੈਂ ਕਿਹਾ ਵੀ ਗੱਲ ਸੁਣ, ਜੇ ਤਾਂ ਮੈਂ ਗੈਸਟ ਰੂਮ ਬਣਾ ਲਾਂ, ਕੋਈ ਇੱਕ ਕਮਰਾ ਛੱਤ ਕੇ ਰੱਖਦਾ, ਉੱਥੇ ਕੋਈ ਆਮਦਨ ਨਹੀਂ, ਮੈਂ ਤਾਂ ਇਹਦੇ 'ਚ ਫਸਲਾਂ ਬੀਜਣੀਆਂ ਨੇ, ਠੀਕ ਹੈ, ਇਹ ਤਾਂ ਆਪਣੀ ਆਮਦਨੀ ਦਾ ਸਾਧਨ ਹੈ।
ਹਾਂ। ਹੂੰ। ਕੋਈ ਇਨਕਮ ਨਹੀਂ ਦੀ। ਹਾਂ, ਬਿਲਕੁਲ।
ਹੁਣ ਤਕਰੀਬਨ ਇਹਦੇ ਵਿੱਚ ਮੈਨੂੰ ਤਾਂ ਇਹ 2 ਸਾਲ ਹੋਣਗੇ, ਹੁਣ ਟੋਟਲ ਕੰਮ 3.5 ਸਾਲ, 3.25 ਸਾਲ ਹੋ ਗਏ।
ਹੂੰ। ਹੂੰ।
ਦਸੰਬਰ 'ਚ ਸ਼ੁਰੂ ਕੀਤਾ ਸੀ, ਹੁਣ ਜਨਵਰੀ ਚੱਲੀ ਹੈ ਤੇ ਤੀਜਾ ਸਾਲ ਪੂਰਾ ਹੋ ਕੇ ਚੌਥਾ ਸ਼ੁਰੂ ਹੋਇਆ।
ਜਨਵਰੀ ਚੱਲਿਆ। ਹੂੰ।
ਇੰਨੇ ਚਿਰ ਦੇ ਵਿੱਚ ਸਾਰੀਆਂ ਜਿੰਨੀਆਂ ਬੱਕਰੀਆਂ ਮੇਰੀਆਂ ਸਾਰੀਆਂ ਫਰੀ ਹੈ, ਠੀਕ ਹੈ।
ਬਿਲਕੁਲ।
ਇਹਨਾਂ ਦੇ ਬੱਚੇ ਬੁੱਚੇ ਵੇਚ ਕੇ ਮੈਨੂੰ 3 3.5 ਲੱਖ ਰੁਪਇਆ ਪਲੱਸ ਚ ਆ। ਮੈਂ 5000 ਤੋਂ ਸ਼ੁਰੂ ਕੀਤਾ ਸੀ, ਜਿਵੇਂ ਜਿਵੇਂ ਵੇਚੀ ਗਿਆ ਮੈਂ ਤੇ ਬੱਚੇ ਵੇਚੀ ਗਿਆ, ਇੱਕ ਪਾਸੇ ਆਮਦਨੀ ਲਿਖੀ ਗਿਆ, ਇੱਕ ਪਾਸੇ ਜਿਹੜੀਆਂ ਲੈਣ ਵਾਲੀਆਂ ਲਿਖੀ ਗਿਆ, ਕੱਲੀ ਕੱਲੀ ਕਾਪੀ ਦੇ ਉੱਤੇ ਮੇਰਾ ਡਾਟਾ ਲਿਖਿਆ ਹੋਇਆ।
ਹੂੰ। ਅੱਛਾ। ਹੂੰ। ਹੂੰ। ਹੂੰ।
ਤਕਰੀਬਨ 7-8 ਲੱਖ ਦਾ ਮਾਲ ਇਹ ਖੜਾ ਗਾ, ਠੀਕ ਹੈ, 3-4 ਲੱਖ ਦਾ 10-11 ਲੱਖ ਰੁਪਏ ਦੀ ਆਮਦਨ ਹੋ ਗਈ 3 ਸਾਲ ਦੇ ਵਿੱਚ, ਠੀਕ ਹੈ।
ਹੂੰ। ਹੂੰ, 3 ਸਾਲ ਦੇ ਵਿੱਚ।
ਹੁਣ 3 ਸਾਲ ਦੇ ਤੂੰ 3 ਲੱਖ ਦੀ ਇੱਕ ਸਾਲ ਦੀ ਰੱਖ ਲਾ, 3 3.5 ਸਾਲ ਦੀ ਇੱਕ ਸਾਲ ਦੀ ਆਮਦਨ ਹੈ।
ਹਾਂ। ਹੂੰ।
ਤੇ ਇੱਕ ਤੂੰ ਦੱਸੋ ਵੀ ਅੱਧੀ ਕਨਾਲ, ਆਹ ਅੱਧੀ ਕਨਾਲ ਥਾਂ ਰੋਕਿਆ ਹੋਇਆ ਹੈਗਾ, ਅੱਧੀ ਕਨਾਲ ਦੇ ਵਿੱਚੋਂ ਹੁਣ 3 ਲੱਖ ਰੁਪਏ ਸਾਲ ਦੀ ਆਮਦਨ ਕਿਤੋਂ ਹੋ ਸਕਦੀ ਹੈ?
ਹੂੰ। ਕਿਤੋਂ ਨਹੀਂ ਹੋ ਸਕਦੀ, ਹਾਂ।
ਨਹੀਂ ਹੋ ਸਕਦੀ ਨਾ। ਅਸਲ ਦੇ ਵਿੱਚ ਜੇ ਤਾਂ ਅਸੀਂ ਕੋਈ ਬਿਲਡਿੰਗਾਂ ਬਣਾ ਕੇ ਊਂ ਹੀ ਰੱਖ ਲਈਆਂ ਜਿਹਦੇ ਕੋਈ ਕੰਮ ਹੀ ਨਹੀਂ ਨਾ।
ਕਿੱਲੇ ਵਾਹਣ ਦੇ ਵਿੱਚੋਂ ਵੀ ਨਹੀਂ ਹੁੰਦੀ, ਦੇਖਿਆ ਵੀ ਤਾਂ।
ਹਾਂ, ਉਹ ਚੀਜ਼ਾਂ ਇਹ ਮੇਰਾ ਇਹੀ ਮਕਸਦ ਸੀ। ਹੁਣ ਇਹਨਾਂ ਦੇ ਦਿਮਾਗ ਦੇ ਵਿੱਚ ਵੀ ਮੇਰੀ ਮਾਂ ਨੇ ਨਾ ਬਲੱਡ ਕਢਾ ਲਿਆ ਸੀ, ਤੈਨੂੰ ਸਹੀ ਦੱਸਾਂ, ਵੀ ਊਂ ਹੀ ਜ਼ਮੀਨ ਰੋਕੀ ਜਾਂਦਾ, ਐ ਕਰੀ ਜਾਂਦਾ।
ਹੂੰ। ਅੱਛਾ, ਵੀ ਕਿਹੜੇ ਪਾਸੇ ਪੈ ਗਿਆ।
ਹਾਂ, ਪਹਿਲਾਂ ਤਾਂ ਕੰਧ ਹੀ ਇੱਥੋਂ ਐ ਕਰਾਤੀ ਸੀ, ਐਂ ਟੇਢੀ ਜੀ ਕੁਤਰ ਕੇ ਜੀ।
ਅੱਛਾ, ਹਾਂ।
ਇਹਦਾ ਸ਼ੁਕਰ ਆ ਵੀ ਉਹ ਮਿਸਤਰੀ ਨੇ ਜਾਂ ਕਹਿੰਦਾ ਵੀ ਚੱਲ ਹੁਣ ਸਿੱਧਾ ਜਿਹਾ ਕਰ ਲਾ, ਤੇ ਹੁਣ ਮੈਨੂੰ ਕਹਿੰਦੇ ਭਾਵੇਂ ਕਿੱਲਾ ਰੋਕ ਲਾ, ਹਾਂ ਹੁਣ ਤਾਂ ਕੋਈ ਚੱਕਰ ਨਹੀਂ।
ਹਾਂ। ਅੱਛਾ, ਹੁਣ ਕਿੱਲੇ ਦਾ ਆਫਰ ਆ ਗਿਆ ਹੈਂ।
ਹਾਂ, ਤੇ ਇਹ ਚੀਜ਼ਾਂ ਹੁੰਦੀਆਂ ਬਈ, ਉਹ ਜਦੋਂ ਆਪਾਂ ਕੰਮ ਕਰਾਂਗੇ ਨਾ, ਥੋੜਾ ਸਮਝਣਾ ਜ਼ਰੂਰੀ ਹੈ।
ਹਾਂ। ਹੂੰ।
ਤੇ ਇੱਕ ਸਬਰ ਇਸ ਕਿੱਤੇ 'ਚ, ਜਿਹੜੇ ਬੰਦੇ ਕੋਲ ਸਬਰ ਹੈ ਨਹੀਂ ਉਹ ਨਾ ਆਵੇ ਇਸ ਕਿੱਤੇ 'ਚ।
ਹਾਂ, ਬਿਲਕੁਲ। ਹਾਂ। ਹੂੰ।
ਇੱਕ ਜਿਹੜਾ ਟਾਈਮ ਨਹੀਂ ਦੇ ਸਕਦਾ, ਇਹ ਨਹੀਂ ਹੈਗਾ।
ਹੂੰ।
ਬਹੁਤ ਸਾਰੇ ਬੰਦੇ ਕਹਿੰਦੇ ਇਹ ਪਾਰਟ ਟਾਈਮ ਕੰਮ ਹੈ, ਵੀ ਪਾਰਟ ਟਾਈਮ, ਮੈਨੂੰ ਕਹਿੰਦੇ ਪਾਰਟ ਟਾਈਮ ਕੰਮ ਹੈ ਜਾਂ side business, sorry side business ਤਾਂ ਉਹ ਹੁੰਦਾ ਜਿੱਥੇ ਆਪਾਂ ਪੈਸਾ ਇਨਵੈਸਟ ਕਰਤਾ, ਦੇਖਣ ਹੀ ਨਹੀਂ ਗਏ, ਠੀਕ ਹੈ।
ਹਾਂ। ਹੂੰ। ਹੂੰ। ਹਾਂ, ਦੇਖਣ ਨਹੀਂ ਗਿਆ।
ਇਹਨਾਂ ਵਿੱਚ ਤਾਂ ਸੁਬਾਹ ਸ਼ਾਮ ਦੇਖਣਾ ਪਊਗਾ, ਠੀਕ ਹੈ, ਤੜਕੇ ਵੀ ਟਾਈਮ ਦੇਣਾ, ਸ਼ਾਮ ਨੂੰ ਵੀ ਦੇਣਾ, ਕਿਉਂ ਸਾਹਾਂ ਵਾਲੀਆਂ ਚੀਜ਼ਾਂ ਨੇ।
ਵਿਚਰਨਾ ਪਊ ਬਈ, ਹਾਂ। ਹਾਂ, ਬਿਲਕੁਲ।
ਤੇ ਇੱਕ ਚੀਜ਼ ਤਾਂ ਇਹ ਜੰਗਲੀ ਜਾਨਵਰ ਆ, ਜਿਵੇਂ ਚਰਾਈ ਚਰੂਈ ਤੇ ਜਾਂਦੇ ਸੀਗੇ, ਜਦੋਂ ਆਪਾਂ ਘਰੇ ਖੜਾ ਕੇ ਰੱਖਦੇ ਆ ਥੋੜਾ ਦਿੱਕਤ ਆਉਂਦੀ ਹੈ।
ਹੂੰ।
ਦੂਜੀ ਗੱਲ ਇੱਕ ਸਭ ਤੋਂ ਇੰਪੋਰਟੈਂਟ ਕੰਮ ਹੈ, ਹੁਣ ਲੋਕ ਦੇਖੋ ਦੇਖੀ ਕਹਿੰਦੇ ਵੀ ਅਸੀਂ ਵੀ ਕਰਨਾ, ਮੇਰੇ ਕੋਲੇ ਬਹੁਤ ਸਾਰੇ ਫੋਨ ਆਉਂਦੇ ਭਰਾਵਾਂ ਦੇ।
ਹੂੰ। ਹੂੰ। ਹੂੰ।
ਹੁਣ ਜਿਹਨੇ ਬੱਕਰੀ ਨਵੀਂ ਲੈਣੀ ਹੈ ਨਾ, ਜਿਹਨੇ ਦਾ ਜੇ ਤਾਂ ਚਰਾਈ ਵਾਲੇ ਨੇ ਲੈਣੀ ਹੈ ਚਾਰਨ ਵਾਸਤੇ, ਫਿਰ ਤਾਂ ਜਿੱਥੋਂ ਮਰਜ਼ੀ ਲੈ ਲੇ ਮਾਲ ਮੂਲ ਤੋਂ।
ਹੂੰ। ਹਾਂ। ਹਾਂ।
ਜਿਹੜੇ ਬੰਦੇ ਨੇ ਹੁਣ ਆਮਤੌਰ ਲੋਕ ਘਰਾਂ 'ਚ ਕਰਨਾ ਚਾਹੁੰਦੇ ਆ ਕੰਮ, ਹਨਾ, ਘਰਾਂ 'ਚ ਜੇ ਤੁਸੀਂ ਕੰਮ ਕਰੋਗੇ, ਜੇ ਤੁਸੀਂ ਮਾਲ ਵਾਲੇ ਤੋਂ ਚਰਾਈ ਵਾਲੀਆਂ ਬੱਕਰੀਆਂ ਲੈ ਗਏ ਨਾ, ਉਹ ਤੁਹਾਡੀ ਬੱਕਰੀ ਤੁਹਾਡੇ ਹੱਥ ਨਹੀਂ ਲੱਗਣੀ, ਉਹਨੇ ਨਾ ਉਹਨੇ ਖਾਣਾ ਨਾ ਪੀਣਾ, ਉਹਨੇ ਬਾਹਰ ਨੂੰ ਮੂੰਹ ਰੱਖਣਾ।
ਹਾਂ। ਹਾਂ। ਨਹੀਂ ਲੱਗਣੀ। ਹੂੰ।
ਅਸਲ ਦੇ ਵਿੱਚ ਜਿਹਨੇ ਘਰੇ ਰੱਖਣੀ ਆ ਤਾਂ ਉਹ ਘਰ ਵਾਲੇ ਤੋਂ ਹੀ ਲੈ ਕੇ ਆਵੇ।
ਬਿਲਕੁਲ।
ਦੂਜੇ ਨੰਬਰ ਤੇ ਜਿਵੇਂ ਹੁਣ ਆਹ ਬੱਕਰੀਆਂ ਆਪਣੀਆਂ ਹੁਣ ਖਰੀਦੀਆਂ ਹੋਈਆਂ ਸੀਗੀਆਂ, ਇਹ ਬੀਟਲ, ਮੈਂ ਇਹਨਾਂ ਦਾ ਇਹ ਚੀਜ਼ ਦੇਖ ਕੇ ਆਇਆ ਸੀਗਾ, ਬਹੁਤ ਲਾਡਲੀਆਂ ਰੱਖੀਆਂ ਸੀ।
ਫਾਰਮ ਚੋਂ। ਹੂੰ। ਅੱਛਾ।
ਆਜੋ, ਤੇ ਇਹਨਾਂ ਨੇ ਨਾ ਕੀ ਕੀਤਾ, ਹੁਣ ਇਹ ਮੈਂ ਪਾਉਂਦਾ ਸੀ ਮੂੰਗਫਲੀ ਦਾ ਨੀਰਾ, ਇਹ ਖਾਂਦੀਆਂ ਸੀ ਗੁਆਰੇ ਦਾ ਨੀਰਾ।
ਅੱਛਾ। ਹਾਂ। ਹੂੰ।
ਫਿਰ ਹੁਣ ਇੱਕ ਤਾਂ ਆਪਾਂ ਜਗ੍ਹਾ ਚੇਂਜ ਕਰਤੀ, ਇੱਕ ਬੰਦੇ ਨੇ ਬੜੀਆਂ ਲਾਡਲੀਆਂ ਰੱਖੀਆਂ ਸੀਗੀਆਂ।
ਹਾਂ। ਅੱਛਾ।
ਮੈਂ ਹੁਣ ਇਹਦਾ ਇਹਨੂੰ 2-4 ਦਿਨਾਂ ਦਾ ਨੀਰਾ ਮੈਂ ਉਸ ਬੰਦੇ ਤੋਂ ਨਾਲ ਲੈ ਕੇ ਆਇਆ, ਮੈਂ ਕਿਹਾ ਮੈਨੂੰ ਨਾਲ ਦੇ ਦੇ, ਉਹਨੇ ਬੰਦੇ ਨੇ ਵਿਚਾਰੇ ਨੇ ਦਿੱਤਾ ਮੈਨੂੰ।
ਅੱਛਾ। ਠੀਕ ਆ। ਹਾਂ, ਹਾਂ।
ਫਿਰ ਇਹਨੂੰ ਕੁਛ ਦਿਨ ਇਹਨਾਂ ਨੂੰ ਉਹ ਨੀਰਾ ਪਾਉਂਦਾ ਰਿਹਾ ਮੈਂ।
ਅੱਛਾ।
ਇੱਕ ਜਗ੍ਹਾ ਤਾਂ ਚੇਂਜ ਹੋ ਗਈ ਪਰ ਨੀਰਾ ਨਹੀਂ ਚੇਂਜ ਕੀਤਾ ਆਪਾਂ, ਉਹ ਖਾਂਦੀਆਂ ਰਹੀਆਂ, ਹੁਣ ਇਹਨਾਂ ਨੂੰ ਜੋ ਮਰਜ਼ੀ ਪਾ ਦੇ ਉਹੀ ਖਾ ਲੈਂਦੀਆਂ।
ਹੂੰ। ਹੂੰ। ਅੱਛਾ।
ਤੇ ਇਹ ਚੀਜ਼ਾਂ ਵੀ ਜ਼ਰੂਰੀ ਆ, ਜਿਹੜੇ ਬੰਦੇ ਨੇ ਨਵਾਂ ਕੰਮ ਕਰਨਾ ਨਾ, ਇੱਕ ਤਾਂ ਜੇ ਘਰ ਰੱਖੀਆਂ ਤਾਂ ਘਰ ਵਾਲੀ ਤੋਂ ਲਓ, ਮਾਲ ਵਾਲੀ ਬੱਕਰੀ ਘਰੇ ਨਹੀਂ ਕਾਮਯਾਬ ਹੁੰਦੀ, ਕਿਉਂ ਨਾ ਸ਼ੁਰੂ ਤੋਂ ਚਰਾਈ 'ਚ ਜਾਂਦੀ ਆ।
ਹੂੰ। ਬਿਲਕੁਲ। ਹਾਂ, ਘਰੇ ਨਹੀਂ। ਹੂੰ, ਬਿਲਕੁਲ। ਕਿ ਚਰਾਂਦ ਵਾਲਾ ਜਾਨਵਰ ਘਰੇ ਰੱਖਣਾ ਬਹੁਤ ਔਖਾ ਹੈਗਾ।
ਹਾਂ, ਉਹ ਤਾਂ ਬਈ ਉਹਦਾ ਸੁਭਾਅ ਹੀ ਨਹੀਂ ਹੈਗਾ।
ਹਾਂ। ਹੂੰ।
ਇੱਕ ਚੀਜ਼ ਹੈ ਨਾ ਬੀਟਲ ਦਾ ਥੋੜਾ, ਜੇ ਹੁਣ ਦੋਨਾਂ ਬਰੀਡਾਂ ਦੇ ਵਿੱਚ ਮੈਂ ਖਾਸੀਅਤ ਤੇ ਕੰਪੈਰੀਜ਼ਨ ਕਰਾਂ, ਜਿਹਨੇ ਕੰਮ ਸ਼ੁਰੂ ਕਰਨਾ ਪਹਿਲਾਂ ਬਰਬਰੀ ਨਸਲ ਤੋਂ ਸ਼ੁਰੂ ਕਰੇ।
ਹਾਂ। ਅੱਛਾ।
ਬਰਬਰੀ ਨੂੰ ਜੋ ਮਰਜ਼ੀ ਪਾ ਦੇ। ਹੁਣ ਆਹ ਜਿਹੜੀ ਬੀਟਲ ਹੈ, ਇਹਦਾ ਜਿਹੜਾ ਜੂਠਾ ਛੱਡਿਆ ਹੋਇਆ ਅਸੀਂ ਚੱਕ ਕੇ ਇਹਨਾਂ ਨੂੰ ਪਾ ਦਿੰਦੇ, ਖਾ ਲੈਂਦੀਆਂ।
ਹੂੰ। ਠੀਕ ਆ।
ਬੀਟਲ ਇਹੋ ਜਿਹੀ ਚੀਜ਼ ਹੈ ਜਿਹੜਾ ਆਪਦਾ ਜੂਠਾ ਛੱਡਤਾ ਉਹ ਵੀ ਨਹੀਂ ਖਾਂਦੀ, ਉਹ ਦੂਜੇ ਦਾ ਤਾਂ ਖਾਣਾ ਕੀ ਹੈ।
ਹੂੰ, ਬਿਲਕੁਲ। ਹੂੰ।
ਦੂਜਾ ਇਸ ਨੇ ਚੰਗੀ ਚੰਗੀ ਚੀਜ਼ ਤੇ ਮੂੰਹ ਮਾਰਨਾ ਉਤਲੇ ਉਤਲੇ ਕਰੋਮਲਾਂ ਤੇ ਬੀਟਲ ਨੇ।
ਹੂੰ। ਹੂੰ।
ਤੇ ਜਿਹੜੀ ਬਰਬਰੀ ਹੈ ਜੋ ਮਰਜ਼ੀ ਪਾ ਦੇ ਨੂੰ, ਤੂੜੀ ਪਾ ਦੇ, ਸੰਨੀ ਪਾ ਦੇ, ਜੋ ਮਰਜ਼ੀ ਪਾ ਦੇ, ਉਹ ਸਭ ਕੁਝ ਖਾ ਲੈਂਦੀ ਆ।
ਅੱਛਾ।
ਤੇ ਇੱਕ ਇਹ ਥੋੜੇ ਥਾਂ ਰਹਿੰਦੀ। ਦੂਜੇ ਨੰਬਰ ਤੇ ਜਿਹੜਾ ਇਹਦਾ ਹੈਗਾ ਗਾ ਸਿਸਟਮ ਟਾਈਮ ਪੀਰੀਅਡ, ਇਹ ਤਕਰੀਬਨ ਲੋਕੀ ਨਾ ਬੀਟਲ ਦਾ ਕੰਮ ਆ ਮੇਨ ਹਾਈਟ ਤੇ, ਜਿੰਨੀ ਹਾਈਟ ਵੱਧ ਹੋਊਗੀ ਓਨੀ ਇਹਦੀ ਕੀਮਤ ਵੱਧ ਜਾਂਦੀ ਆ।
ਹੂੰ। ਹੂੰ।
ਹੁਣ ਜੇ 40 ਪਲੱਸ ਬੱਕਰੀ ਹੋਊਗੀ ਨਾ ਚੰਗੀ ਨਸਲ ਦੀ, ਤੇ ਲੱਖੋਂ ਪਾਰ ਹੈ।
ਅੱਛਾ। ਹਾਂ। ਹੂੰ। ਅੱਛਾ।
ਠੀਕ ਹੈ, ਉਹਦੇ ਵਿੱਚ ਜਿਹੜੀ ਹਾਈਟ ਜਿੰਨੀ ਜ਼ਿਆਦਾ ਹੋਊਗੀ, ਚਾਹੇ ਬੱਕਰੇ ਦੀ ਚਾਹੇ ਬੱਕਰੀ ਦੀ, ਉਨੀ ਇਹਦੀ ਕੀਮਤ ਹੈ।
ਹੂੰ। ਬਿਲਕੁਲ।
ਜਿਹੜੀ ਬਰਬਰੀ ਆ, ਬਰਬਰੀ ਦੇ ਵਿੱਚ ਕੰਨਾਂ ਦੀ ਕੁਆਲਿਟੀ, ਜਿੰਨੀ ਨੁਕਰੀ ਘੋੜੀ ਵਾਂਗੂ ਕੰਨ ਹੈ, ਇਹਦੀ ਕੰਨਾਂ ਦੀ ਕੁਆਲਿਟੀ ਹੈ।
ਹੂੰ। ਅੱਛਾ। ਹੂੰ।
ਇਹਦੇ ਵਿੱਚ ਹਾਈਟ ਨਹੀਂ ਮੈਟਰ ਕਰਦੀ। ਹੁਣ ਇਹ ਜਿਹੜੀ ਚੰਗੀ ਸੇਵਾ ਹੈਗੀ ਆ, ਬਰਬਰੀ ਤਾਂ 7 ਮਹੀਨਿਆਂ ਦੀ ਕ੍ਰਾਸ ਹੋ ਜਾਂਦੀ ਆ, ਤੇ ਇਹਦਾ ਟਾਈਮ ਪੀਰੀਅਡ ਜਿਹੜਾ ਪ੍ਰੈਗਨੈਂਸੀ ਦਾ ਹੈਗਾ ਉਹ 4.5 ਮਹੀਨਿਆਂ ਤੋਂ ਲੈ ਕੇ 4.75 ਮਹੀਨਿਆਂ ਤੇ ਸੂ ਪਾਉਂਦੀ ਹੈ।
ਹੂੰ। ਹੋ ਜਾਂਦੀ ਹੈ।
ਠੀਕ ਹੈ, 5 ਦਿਨ ਪਹਿਲਾਂ ਵੀ ਸੂ ਪਾਉਂਦੀ ਹੈ, 5 ਮਹੀਨੇ ਤੋਂ ਪੂਰੇ 5 ਮਹੀਨੇ ਨਹੀਂ ਕਰਦੀ।
ਅੱਛਾ। ਹੂੰ।
ਜਿਹੜੀ ਬੀਟਲ ਆ ਇਹ 5 ਮਹੀਨੇ ਤੇ 5 ਦਿਨ ਵੀ ਲੈ ਜਾਂਦੀ ਉੱਤੇ।
ਅੱਛਾ।
ਦੂਜੇ ਨੰਬਰ ਤੇ ਜਿਹੜੀ ਬੀਟਲ ਦੀ ਆਪਾਂ ਪਹਿਲੀ ਕ੍ਰਾਸਿੰਗ ਕਰਾਉਣੀ ਆ, ਜਿਹੜੇ ਬਰੀਡ ਤੇ ਕੰਮ ਕਰਦੇ ਆ ਨਾ, ਕਈ ਤਾਂ ਕਾਹਲ ਕਰ ਜਾਂਦੇ, ਨਿੱਕੀਆਂ ਨਿੱਕੀਆਂ ਲਵਾ ਲੈਂਦੇ ਆ, ਉਹ ਫਿਰ ਕੱਦ ਨਹੀਂ ਕਰਦੀਆਂ।
ਹੂੰ। ਹੂੰ।
ਇਹਨਾਂ ਦਾ ਘੱਟੋ ਘੱਟ ਅਗਲਾ 1.5 ਸਾਲ ਦੀ ਬੱਕਰੀ ਕ੍ਰਾਸ ਕਰਾਉਂਦਾ।
ਹੂੰ।
1.5 ਸਾਲ ਦੀ ਮਤਲਬ ਇਹ ਹੋ ਜਾਂਦੀ ਹੈ 2 ਦੰਦ, 4 ਦੰਦ ਤੇ ਜਾ ਕੇ 4, ਜੇ 2 ਦੰਦ ਹੁੰਦੀ ਹੈ 14 ਮਹੀਨਿਆਂ ਦੀ ਹੁੰਦੀ ਆ।
ਹਾਂ। ਹੂੰ।
ਉਦੋਂ ਅਗਲਾ ਕਈ ਤਾਂ 6-6 ਦੰਦਾਂ ਤੇ ਵੀ ਕਰਾਉਂਦੇ ਆ ਬੰਦੇ।
ਠੀਕ ਆ।
ਜਿੰਨੇ ਟਾਈਮ ਦੇ ਵਿੱਚ ਬੀਟਲ ਨੇ ਪਹਿਲੀ ਵਾਰ ਕ੍ਰਾਸ ਹੋਣਾ, ਉਹਨੇ ਟਾਈਮ 'ਚ ਉਹਨੇ ਦੂਜੀ ਵਾਰ ਨੂੰ ਸੂ ਪਾਉਂਦੇ, ਨਾਲ ਉਹਦੀ ਪੱਠ ਵੀ ਪ੍ਰੈਗਨੈਂਟ ਹੋ ਜਾਂਦੀ ਹੈ ਬਰਬਰੀ ਦੀ।
ਹੂੰ। ਅੱਛਾ। ਹੂੰ।
ਕਿਉਂ ਉਹ 7 ਮਹੀਨਿਆਂ ਦੀ ਪੱਠ ਹੋ ਗਈ ਜੇ ਪਹਿਲੇ ਸੂਈ, ਤੇ ਇਹਦੇ 7 ਤੇ 7 14 ਹੋ ਗਏ ਦੋ ਦੰਦ ਤੇ।
ਹੂੰ। ਹੂੰ।
ਠੀਕ ਹੈ, ਉਹ 7 ਮਹੀਨੇ ਦੀ ਕ੍ਰਾਸ ਹੋ ਕੇ 5 ਮਹੀਨੇ 'ਚ ਸੂ ਪਈ, ਸਾਲ ਦੇ ਵਿੱਚ ਸੂ ਪਾਉਂਦੀ ਆ।
ਹੂੰ।
ਉਦੋਂ ਨੂੰ ਫਿਰ ਉਹਦੇ ਬੱਚੇ ਵੀ ਨਾਲ ਹੋ ਜਾਂਦੇ। ਇਸ ਕਰਕੇ ਜਿਹੜੀ ਪ੍ਰੋਡਕਸ਼ਨ ਆ ਉਹ ਜ਼ਿਆਦਾ ਬਰਬਰੀ ਦੀ ਜ਼ਿਆਦਾ ਆ।
ਹੂੰ। ਓਕੇ।
ਠੀਕ ਹੈ, ਉਹ ਅਲੱਗ-ਅਲੱਗ ਸਿਸਟਮ ਹੈ। ਜੇ ਬਰੀਡ 'ਚ ਜਾਓਗੇ ਇਹਦਾ ਕੋਈ ਸਿਰਾ ਨਹੀਂ, ਇਹ ਤਾਂ ਲੱਖਾਂ ਦੇ ਵਿਕ ਗਈ, ਤੇ ਇਹ ਵੀ ਬਈ ਲੱਖਾਂ ਤੇ ਜਿਹੜੀ ਅੱਜ ਕੱਲ੍ਹ ਬਰਬਰੀ ਆ ਉਹ ਵੀ ਜਾ ਚੁੱਕੀ ਆ।
ਹੂੰ। ਲੱਖਾਂ ਦੇ ਵਿਕ ਗਈ। ਹੂੰ।
ਬਰਬਰੀ ਦੀ ਕੀਮਤ ਹੁਣ ਬੀਟਲ ਤੇ ਬਰਬਰੀ ਦੀ ਫੁੱਲ ਟੱਕਰ ਹੈ। ਸਭ ਤੋਂ ਵੱਧ ਡਿਮਾਂਡ ਹੈ ਜਿਹੜੀ ਉਹ ਹੈਗੀ ਹੈ ਬਰਬਰੀ ਦੀ ਇਸ ਟਾਈਮ।
ਅੱਛਾ। ਬਰਬਰੀ ਦੀ।
ਬਰਬਰੀ ਦੇ ਪਤਾ ਕੀ, ਇੱਕ ਤਾਂ ਜ਼ਿਆਦਾ ਪੈਸੇ ਲਾਉਣ ਵਾਲਾ ਜਣਾ ਖਣਾ ਹੁੰਦਾ ਨਹੀਂਗਾ, ਦਰਮਿਆਨੇ ਪੈਸੇ ਲਾਉਣ ਵਾਲਾ ਹਨਾ 15-20 ਹਜ਼ਾਰ ਦਾ ਗਾਹਕ ਹਰ ਇੱਕ ਹੁੰਦਾ, ਉਹ ਅਗਲਾ ਲਈ ਜਾਂਦਾ।
ਹੂੰ। ਹੂੰ।
ਬੀਟਲ ਬਰਬਰੀ ਬਹੁਤ ਵਿਕਦੀ ਹੁਣ।
ਹੂੰ।
ਬਰਬਰੀ ਤਾਂ ਮੰਡੀਆਂ ਤਾਂ ਭਾਲੀ ਨਹੀਂ ਸੀ ਆਉਂਦੀ।
ਬਾਕੀ ਸੋਹਣੀ ਵੀ ਲੱਗਦੀ ਹੈ ਯਾਰ, ਹਨਾ?
ਹਾਂ, ਚੰਗੀ। ਇੱਕ ਚੀਜ਼ ਹੋਰ ਆ, ਲੋਕੀ ਘਰਾਂ 'ਚ ਰੱਖਦੇ ਉਹਨੂੰ ਸ਼ੌਂਕ ਨਾਲ, ਮਤਲਬ ਹਰ ਇੱਕ ਜ਼ਿਮੀਂਦਾਰ ਘਰਾਣੇ ਦੇ ਵਿੱਚ ਇੱਕ ਇੱਕ ਦੋ ਦੋ ਰੱਖੀ ਬੈਠੇ ਆ ਲੋਕ।
ਹਾਂ। ਰੱਖਦੇ ਆ ਸ਼ੌਂਕ ਨਾਲ, ਹਾਂ। ਹਾਂ। ਹੂੰ, ਬਿਲਕੁਲ।
ਤੇ ਇਸ ਕਰਕੇ ਜਿਹੜਾ ਹੁਣ ਇਹ ਕਿੱਤਾ ਜਿਹੜਾ ਦਿਨੋਂ ਦਿਨ ਆਈ ਜਾਂਦਾ ਨਾ, ਲੋਕ ਤਾਂ ਪੈਂਦੇ ਤਾਂ ਸਾਰੇ ਕਿਤੇ ਕਿੱਤਾ।
ਹੂੰ।
ਮੇਨ ਗੱਲ ਇਹ ਵੀ ਇੱਕ, ਕਿੱਤਾ ਨਾ ਤਾਂ ਕੋਈ ਫੇਲ ਹੈ ਤੇ ਨਾ ਕੋਈ ਕਾਮਯਾਬ ਆ।
ਹਾਂ। ਹੂੰ।
ਤੁਸੀਂ ਇਹ ਚੀਜ਼ਾਂ ਤੁਸੀਂ ਨੋਟਿਸ ਕਰ ਲਿਓ, ਬਹੁਤ ਸਾਰੇ ਲੋਕ ਜਿਹੜੇ 20-20 25-25 ਕਿੱਲਿਆਂ ਦੇ ਮਾਲਕ ਨੇ, ਉਹਨਾਂ ਨੇ ਖੇਤੀ ਚੋਂ ਫੇਲ ਹੋ ਗਏ, ਜ਼ਮੀਨਾਂ ਵੇਚਤੀਆਂ ਉਹਨਾਂ ਨੇ।
ਹੂੰ। ਹਾਂ। ਹੂੰ।
ਕੁਝ ਲੋਕ ਜ਼ਮੀਨਾਂ ਠੇਕੇ ਤੇ ਲਈਆਂ, ਉਹਨਾਂ ਕੋਲ ਆਪਦੀਆਂ ਨਹੀਂ ਸੀ ਤੇ ਪਰ ਉਹ ਵੀ ਜ਼ਮੀਨਾਂ ਬੈ ਲੈ ਗਏ।
ਹੂੰ। ਜ਼ਮੀਨਾਂ ਵਾਲੇ, ਬਿਲਕੁਲ।
ਕਈ ਡੈਰੀ ਫਾਰਮ ਵਾਲੇ ਫੇਲ ਹੋ ਗਏ, ਕਈ ਡੈਰੀ ਫਾਰਮ ਵਾਲੇ ਕਾਮਯਾਬ ਹੈ।
ਹੂੰ, ਬਿਲਕੁਲ।
ਮਤਲਬ ਉਹ ਬੰਦੇ ਦੀ ਮਿਹਨਤ, ਲਗਨ ਤੇ ਆਪਣੇ ਸਬਰ ਦੇ ਨਾਲ ਹਰ ਇੱਕ ਕਿੱਤੇ ਦੇ ਵਿੱਚ ਉਹ ਬੰਦਾ ਸਰ ਕਰ ਜਾਂਦਾ।
ਹੂੰ।
ਜਿਹੜੇ ਬੰਦੇ ਬਿਨਾਂ ਸੋਚੇ ਸਮਝੇ ਤੋਂ, ਹੁਣ ਅਗਲਾ ਕਹਿੰਦਾ ਵੀ ਉਹਦੇ ਕੋਲ ਇੰਨੀਆਂ ਬੱਕਰੀਆਂ ਨੇ, ਇਕੱਠੀਆਂ ਲਾਓਗੇ ਜੇ ਤੁਸੀਂ 50 ਬੱਕਰੀਆਂ ਤੇ ਇਕੱਠੀਆਂ ਤੇ ਸ਼ੁਰੂ ਕਰੋਗੇ, ਕਾਮਯਾਬ ਹੁੰਦੇ ਨਹੀਂ ਬਈ, 20 ਤੇ ਵੀ ਨਹੀਂ ਹੁੰਦਾ ਕਾਮਯਾਬ।
ਹਾਂ। ਹੂੰ। ਹੂੰ। ਨਹੀਂ ਹੁੰਦੇ, ਬਿਲਕੁਲ।
ਪਹਿਲੀ ਗੱਲ ਤਾਂ ਇੰਨੀ ਲਾਰਜ ਸਕੇਲ ਦੇ ਉੱਤੇ ਚੰਗੇ ਜਾਨਵਰ ਨਹੀਂ ਮਿਲਦੇ, ਠੀਕ ਹੈ, ਉਹਨਾਂ ਵਿੱਚ ਕੋਈ ਡਿਜ਼ੀਜ਼ ਹੋਊਗੀ, ਕੁਛ ਨਾ ਕੁਛ ਪ੍ਰੋਬਲਮ ਹੋਊਗੀ।
ਹੂੰ। ਨਹੀਂ ਮਿਲਦੇ। ਹੂੰ।
ਦੂਜੇ ਨੰਬਰ ਤੇ ਤੁਸੀਂ ਤੁਹਾਨੂੰ ਰੱਖ ਰਖਾਓ, ਜੇ ਇੱਕ ਬਿਮਾਰ ਹੋ ਗਈ, ਕਈ ਵਾਰੀ ਕੋਈ ਬਿਮਾਰੀ ਆ ਗਈ ਹੈ ਨਾ, ਹੁਣ ਵੈਕਸੀਨ ਜਿਹੜੀ ਕਰਨੀ ਹੈ ਨਾ, 4 ਵੈਕਸੀਨ ਹੁੰਦੀਆਂ ਪ੍ਰੋਪਰ।
ਹਾਂ। ਹੂੰ।
ਇੱਕ ਤਾਂ PPR ਹੁੰਦੀ, ਉਹ 3 ਸਾਲਾਂ ਬਾਅਦ ਹੁੰਦੀ, ਅੱਜ ਲਾਤੀ 3 ਸਾਲ ਲੋੜ ਨਹੀਂ, 4 ਸਾਲ ਇਮਿਊਨ ਸਿਸਟਮ ਸਟਰੋਂਗ ਰੱਖਦੀ ਆ ਉਹ।
ਠੀਕ ਹੈ। ਹੂੰ।
ਫਿਰ MFD ਹੋ ਗਈ, ਫਿਰ ET ਹੋ ਗਈ ਤੇ ਇੱਕ ਗੋਟ ਪੌਕਸ ਜਿਹੜੀ ਲੰਪੀ ਸਕਿਨ ਤੇ ਗਾਵਾਂ ਤੇ ਲੱਗਦੀ ਆ।
ਹੂੰ। ਲੰਬੇ ਸਮੇਂ। ਹੂੰ।
ਇਹ ਚੀਜ਼ਾਂ ਸਾਰੀਆਂ, ਇੱਕ ਤਾਂ ਉਹ ਹੋਊਗਾ, ਇੱਕ ਡੀਵਾਰਮਿੰਗ। ਇਹ ਵੈਕਸੀਨ ਤਾਂ ਬਹੁਤ ਜ਼ਰੂਰੀ ਆ।
ਹੂੰ।
ਮੈਨੂੰ ਨਾ ਫੋਨ ਬਹੁਤ ਆਉਂਦੇ ਆ ਵਿੱਚ,
ਇਹਦਾ ਫਿਰ ਪ੍ਰੋਪਰ ਕਾਰਡ ਤੁਹਾਨੂੰ ਲਿਖਣਾ ਪੈਂਦਾ ਉਹ ਸਾਰਾ ਨਾ।
ਹਾਂ ਡਾਇਰੀ ਲਾਓ ਯਾਰ, ਮੇਰੇ ਕੋਲ ਡਾਇਰੀ ਤੁਹਾਨੂੰ ਮੈਂ ਦਿਖਾਈ ਵੀ ਆ, ਤੇ ਡਾਇਰੀ ਦੇ ਉੱਤੇ ਮੈਂ ਹਰ ਇੱਕ ਚੀਜ਼ ਨੋਟ ਕਰਦਾ, ਕਦੋਂ ਪ੍ਰੈਗਨੈਂਟ ਹੋਈ ਆ, ਕਦੋਂ ਇਹਨੇ ਸੂਣਾ ਗਾ, ਕਿੰਨੇ ਦੀ ਬੱਕਰੀ ਲਈ ਸੀ, ਕਿੰਨੇ ਦੀ ਵੇਚੀ ਆ, ਉਹਦੀ ਡੀਵਾਰਮਿੰਗ ਕਿਹੜੀ ਦਵਾਈ ਨਾਲ ਕੀਤੀ ਸੀਗੀ।
ਹਾਂ, ਬਿਲਕੁਲ। ਹਾਂ, ਦੇਖੇ ਆਪਾਂ ਉਹ। ਹੂੰ। ਹੂੰ। ਠੀਕ ਆ।
ਅਗਲੀ ਵਾਰੀ ਟੈਕਨੀਕਲ ਚੇਂਜ ਕਰਨਾ, ਇੱਕ ਵਾਰੀ ਨੀਲ ਜਾਨ ਕਰਕੇ ਹਾਈ ਟੈਕ ਕਰਤੀ, ਫੋਸਮੈਨ ਕਰਤੀ, ਅਲੱਗ-ਅਲੱਗ ਉਹ ਵਾਲੀਆਂ ਬੱਚਿਆਂ ਨੂੰ ਐਲਬੋ ਮਾਰਨ ਨਾਲ ਹਨਾ, ਤੇ ਉਹ ਚੀਜ਼ਾਂ ਕਰਕੇ ਸਾਰੇ ਚੀਜ਼ਾਂ ਪ੍ਰੋਪਰ ਜੇ ਤੁਸੀਂ ਡਿਟੇਲ ਰੱਖਦੇ ਹੋ, ਫਿਰ ਇਹ ਕਿੱਤੇ ਦੇ ਵਿੱਚ ਕਾਮਯਾਬੀ ਮਿਲਦੀ ਆ।
ਬਿਲਕੁਲ। ਹੂੰ। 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 ਹੂੰ।
ਬਾਕੀ ਕਰਨਾ ਤਾਂ ਫਲ ਤਾਂ ਦੇਣਾ ਪਰਮਾਤਮਾ ਨੇ ਹਨਾ, ਮਿਹਨਤ ਆਪਾਂ ਕਰਨੀ ਆ।
ਪਰਮਾਤਮਾ ਨੇ, ਬਿਲਕੁਲ।
ਤੇ ਜੇ ਤੁਸੀਂ ਇਹਨਾਂ ਚੀਜ਼ਾਂ ਦਾ ਸਾਂਭ ਸੰਭਾਲ ਰੱਖਦੇ, ਨਾ ਤਾਂ ਬੱਕਰੀ ਬਿਮਾਰ ਹੋਵੇ, ਨਾ ਇਹਨਾਂ ਨੂੰ ਕੋਈ ਬਿਮਾਰੀ ਆਵੇ, ਇਹਨਾਂ ਨੂੰ ਕੁਝ ਵੀ ਨਹੀਂ ਹੁੰਦਾ।
ਹੂੰ।
ਸਹੀ ਤਰੀਕੇ ਨਾਲ ਤੁਸੀਂ ਸਾਂਭ ਸੰਭਾਲ, ਜਿਹੜੇ ਬੰਦੇ ਨੇ ਦੇਖੋ ਦੇਖ ਕਰ ਲਿਆ ਕੰਮ, ਸਮਝ ਕੋਈ ਰੱਖੀ ਨਹੀਂ।
ਹੂੰ।
ਹੁਣ ਮੈਂ ਨਾ ਇੱਥੋਂ ਤੱਕ ਮੈਂ ਇੱਕ ਕਈ ਗਰੁੱਪ ਬਣੇ ਹੁੰਦੇ ਆ, ਮੈਂ ਗਰੁੱਪ ਦੇ ਵਿੱਚ ਸਪੈਸ਼ਲੀ ਇਨਫੋਰਮੇਸ਼ਨ ਪਾਉਣਾ ਹੁੰਦਾ ਬੱਕਰੀਆਂ ਦੀ ਜਾਣਕਾਰੀ, ਉਹਦੇ ਵਿੱਚ ਮੇਰੇ ਸੈਂਕੜੇ ਬੰਦੇ ਆ, ਤੇ ਮੈਂ ਉਹਨਾਂ ਨੂੰ ਦੱਸਦਾ ਬਈ ਡੀਵਾਰਮਿੰਗ ਕਰੋ ਬੱਕਰੀਆਂ ਦੀ, ਇਹਨਾਂ ਦੀ ਵੈਕਸੀਨ ਕਰੋ।
ਹਾਂ। ਹੂੰ। ਹੂੰ।
ਤੇ ਕਈ ਕਹਿੰਦੇ ਯਾਰ ਅਸੀਂ ਤਾਂ ਕਦੇ ਕੀਤੀ ਹੀ ਨਹੀਂ ਵੀ ਵੈਕਸੀਨ ਕਦੇ ਵੀ ਨਹੀਂ ਕੀਤੀ।
ਹਾਂ।
ਇੱਕ ਮਾਲ ਵਾਲਾ ਵੀਰ ਸੀ ਫਰੀਦਕੋਟ ਜ਼ਿਲ੍ਹੇ ਦਾ, 90 ਬੱਕਰੀਆਂ ਮਰੀਆਂ ਉਹਦੀਆਂ ਪਿਛਲੇ ਸਾਲ, ਪ੍ਰੋਬਲਮ ਆ ਗਈ, ਬਿਮਾਰੀ ਆ ਗਈ ਜਦੋਂ ਉਹਨੂੰ ਸਾਰੀਆਂ ਇਕੱਠੀਆਂ ਹੀ ਲੱਗ ਗਈਆਂ ਬਿਮਾਰੀਆਂ।
ਹੂੰ। ਅੱਛਾ। ਹਾਂ।
ਤੇ ਉਹ ਚੀਜ਼ ਇਹ ਆ ਵੀ ਜਦੋਂ ਵੈਕਸੀਨ ਹੋਈ ਜ਼ਰੂਰੀ ਨਹੀਂ ਵੀ ਬਿਮਾਰੀ ਨਹੀਂ ਆਉਂਦੀ, ਬਿਮਾਰੀ ਆ ਜਾਂਦੀ ਹੈ, ਪਰ ਬਿਮਾਰੀਆਂ ਨਾਲ ਜਿਹੜੀ ਲੜਨ ਦੀ ਜਿਹੜੀ ਇਮਿਊਨ ਸਿਸਟਮ ਆ ਉਹ ਸਟਰੋਂਗ ਹੁੰਦਾ ਜਾਨਵਰ ਦਾ, ਉਹਦੀ ਡੈਥ ਨਹੀਂ ਹੁੰਦੀ, ਜਾਨਵਰ ਦਾ ਬਚਾਅ ਹੋ ਜਾਂਦਾ ਤੇ ਉਹ ਰਿਕਵਰ ਕਰ ਜਾਂਦਾ।
ਹਾਂ, ਬਿਲਕੁਲ ਆ ਜਾਂਦੀ। ਹੂੰ। ਹੂੰ। ਬਿਲਕੁਲ।
ਪਿਛਲੇ ਸਾਲ ਜਦੋਂ ਆਹ ਮੂੰਹ ਖੁਰ ਦੀ ਬਿਮਾਰੀ ਆਈ ਹੈਗੀ, ਉਹਦੇ ਵਿੱਚ ਕਾਫੀ ਦਿੱਕਤ ਆਈਆਂ ਸੀਗੀਆਂ।
ਹੂੰ। ਹੂੰ।
ਮੇਰੀ ਗਾਂ, ਮੈਂ ਮੱਝਾਂ ਗਾਵਾਂ ਦੀ ਵੀ ਕਰਾ ਕੇ ਰੱਖਦਾ, ਮੇਰੇ ਕੋਲ ਗਾਂ ਸੀਗੀ ਪ੍ਰੈਗਨੈਂਟ ਬੱਚੀ, ਉਹਨੂੰ ਆ ਗਈ ਸੀ ਬੈੜ ਨੂੰ, ਤੇ ਪਰ ਉਹਦੀ ਵੈਕਸੀਨ ਹੋਈ ਸੀ, ਉਹਦੇ ਵਿੱਚ ਇਮਿਊਨ ਸਿਸਟਮ ਹੋਣ ਕਰਕੇ ਉਹਦਾ ਬਚਾਅ ਹੋ ਗਿਆ।
ਹੂੰ। ਹੂੰ।
ਨਹੀਂ ਰਾਏ ਕੇ ਕਲਾਂ ਪਿੰਡ ਸੀ, ਲਾਲਿਆਂ ਨੇ ਵੀ ਸਾਡੇ ਪਿੰਡ 'ਚ ਵੀ ਇੱਕ ਮੁੰਡੇ ਦੀ ਝੋਟੀ ਗੁਜ਼ਰ ਗਈ ਸੀਗੀ, ਤੇ ਜਿਹਦਾ ਵੈਕਸੀਨ ਨਹੀਂ ਹੋਈ ਤੇ ਉਹਨਾਂ ਦੇ ਡੈਥ ਹੋ ਜਾਂਦੀ ਹੈ।
ਹੂੰ। ਹੂੰ।
ਇਸ ਕਰਕੇ ਵੈਕਸੀਨ ਬਹੁਤ ਜ਼ਰੂਰੀ ਹੈ ਯਾਰ ਕਰਾਉਣੀ।
ਜ਼ਰੂਰੀ ਆ, ਬਿਲਕੁਲ।
ਤੇ ਜੇ ਤੁਸੀਂ ਕਿੱਤਾ ਕਰਨਾ ਕੋਈ ਵੀ ਯਾਰ, ਪੂਰਾ ਡੂੰਘੇ ਤਰੀਕੇ ਨਾਲ ਡੂੰਘਾਈ 'ਚ ਕਰੋ ਤੇ ਸ਼ੌਂਕ ਨਾਲ ਕਰੋ, ਤੇ ਇੱਕ ਪਿਆਰ ਜ਼ਰੂਰ ਕਰੋ ਇਹਨਾਂ ਨੂੰ।
ਡੂੰਘਾਈ 'ਚ ਜਾਓ, ਹਾਂ, ਬਿਲਕੁਲ। ਹਾਂ, ਜਿਵੇਂ ਦੋਸਤੋ ਹੁਣ ਬਾਈ ਨੇ ਇੱਕ ਗੱਲ ਦੱਸੀ ਸੀ ਵੀ ਕਿਸੇ ਭਰਾ ਇਜੜੀ ਦੀਆਂ ਕਾਫੀ ਬੱਕਰੀਆਂ 90 ਪਲੱਸ ਦਾ ਨੁਕਸਾਨ ਹੋ ਗਿਆ ਸੀ ਹਨਾ।
90 ਪਲੱਸ ਗਈਆਂ ਸੀ।
ਜਿਵੇਂ ਹੁਣ ਸੋਸ਼ਲ ਮੀਡੀਆ ਤੇ ਕਈ ਦਿਨਾਂ ਦਾ ਪਿੱਛੇ ਚੱਲ ਵੀ ਰਿਹਾ ਸੀ ਆ ਵੀ ਮੈਂ ਟ੍ਰੇਨਿੰਗ ਲੈਣਾ, ਜਾਂ ਉਹ ਇਜੜੀ ਕਹਿ ਰਹੇ ਸੀ ਵੀ ਸਾਨੂੰ ਲੋੜ ਨਹੀਂ, ਸਾਡਾ ਪਿਤਾ ਪੁਰਖੀ ਕੰਮ ਆ ਨਾ। ਦੋਨੇ ਆਪੋ ਆਪਣੀ ਜਗ੍ਹਾ ਠੀਕ ਆ, ਆਪਾਂ ਕਿਸੇ ਨੂੰ ਮਾੜਾ ਕਿਸੇ ਨੂੰ ਚੰਗਾ ਨਹੀਂ ਕਹਿੰਦੇ। ਪਰ ਬਾਈ ਨੇ ਜਿਵੇਂ ਕਿਹਾ ਵੀ ਯਾਰ ਅੱਜ ਦੇ ਟਾਈਮ ਦੇ ਨਾਲ ਬੰਦੇ ਨੂੰ ਅਪਡੇਟ ਹੋਣਾ ਚਾਹੀਦਾ ਹਨਾ।
ਹਾਂ, ਉਹ ਤਾਂ ਜ਼ਰੂਰੀ ਹੈ ਬਈ।
ਜਿਵੇਂ ਪਹਿਲਾਂ ਇੱਜੜੀ ਸੀ, ਚਲੋ ਇੰਨਾ ਨਹੀਂ ਪਤਾ ਸੀ, ਇੰਨੀਆਂ ਦਵਾਈਆਂ ਨਹੀਂ ਸੀ, ਇੰਨੀ ਵੈਕਸੀਨ ਨਹੀਂ ਸੀਗੀ ਹਨਾ।
ਨਹੀਂ, ਆ ਜਿਹੜੀ ਕਰਾਉਂਦੇ ਆ ਬਈ, ਕਹਿੰਦੇ ਕਹਾਉਂਦੇ ਕਰਾਉਂਦੇ ਆ।
ਨਹੀਂ ਕਰਾਉਂਦੇ ਹੈਗੇ ਆ, ਉਹ ਗੱਲ ਨਹੀਂ ਮੇਜਰ ਭਾਈ, ਆਪਾਂ ਪਿਛੇ ਚੱਲੇ ਜਾਈਏ 30 35 40 ਸਾਲ ਪਹਿਲਾਂ ਵੀ ਚਲੋ ਸਾਧਨ ਘੱਟ ਸੀ, ਵੈਕਸੀਨ ਦਾ ਨਹੀਂ ਪਤਾ ਸੀ, ਤਜਰਬਾ ਘੱਟ।
ਹੁਣ ਬਾਹ ਕਰ ਗਿਆ ਬਾਈ ਵਰਗੇ ਤੇ ਪੰਮਾ ਸੈਦੋ ਕੇ ਵਾਲਾ ਅੰਕਲ ਨੇ।
ਹੁਣ ਜੇ ਟ੍ਰੇਨਿੰਗ ਦੀ ਆਪਾਂ ਗੱਲ ਕਰੀਏ, ਟ੍ਰੇਨਿੰਗ ਦੀ ਕੁਝ ਹੱਦ ਤੱਕ ਹੁਣ ਤੁਸੀਂ ਕਿਸੇ ਪਾਸੋਂ ਲੈਤੀ ਹੋਵੇ?
ਹਾਂ, ਉਹ ਇਹਦੇ ਵਿੱਚ ਤਾਂ ਟ੍ਰੇਨਿੰਗ ਨਹੀਂ ਮੈਂ ਲਈ ਬਈ।
ਅੱਛਾ।
ਤੇ ਉਹਦੇ ਵਿੱਚ ਸਿਸਟਮ ਇਹ ਹੁੰਦਾ, ਜਿਵੇਂ ਹੁਣ ਯਾਰ ਦੋਸਤ ਜਾਣਦੇ ਆ, ਉਹਨੇ ਇੰਨਾ ਕੁ ਤਾਂ ਹੁਣ ਮੱਝਾਂ ਰੱਖੀਆਂ ਆਪਾਂ ਕਿਹੜਾ ਟ੍ਰੇਨਿੰਗਾਂ ਲਈਆਂ ਨੇ, ਗਾਵਾਂ ਰੱਖੀਆਂ ਉਹਨਾਂ ਦੀ ਕਿਹੜਾ ਟ੍ਰੇਨਿੰਗ ਲਈ ਹੈ, ਘੋੜੀਆਂ ਦੀ, ਇਹਨਾਂ ਦੀ ਕੋਈ ਟ੍ਰੇਨਿੰਗ ਨਹੀਂ ਲਈ ਆਪਾਂ।
ਹਾਂ ਬਿਲਕੁਲ। ਹਾਂ। ਅੱਛਾ।
ਹੁਣ ਇਹ ਚੀਜ਼ਾਂ ਜਦੋਂ ਪਸ਼ੂ ਰੱਖਦੇ ਹੁਣ ਮੱਝਾਂ ਦੀ ਵੀ ਤਾਂ ਕਰਾਉਣੀ ਨਾ ਵੈਕਸੀਨ, ਇਹਦਾ ਅਵੇਅਰਨੈਸ ਆ।
ਵੀ ਇਹਨਾਂ ਦੇ ਵਿੱਚ ਵਿਚਰਨ ਨਾਲ ਹੀ ਆਪਾਂ ਨੂੰ, ਹਾਂ ਵੀ ਇਹਦੇ ਵਿੱਚ ਪੈਣ ਨਾਲ ਵਿਚਰਨ ਨਾਲ ਤੁਹਾਨੂੰ ਤਜਰਬਾ ਵਧੀ ਜਾਂਦਾ ਗਾ ਦਿਨੋਂ ਦਿਨ।
ਹਾਂ ਹਾਂ, ਇਹ ਚੀਜ਼ਾਂ ਜ਼ਰੂਰੀ ਨੇ, ਪਰ ਜੇ ਥੋੜਾ ਬਹੁਤਾ ਨਹੀਂ ਜਾਣ ਬੰਦਾ ਇੰਨਾ ਵੀ ਮੈਂ ਫਾਰਮਾਂ ਤੇ ਬਹੁਤ ਗਿਆ, ਸਿੱਖਿਆ ਮੈਂ ਫਾਰਮਾਂ ਤੇ ਜਾ ਕੇ, ਫਾਰਮਾਂ ਤੇ ਜਾ ਕੇ ਸਿੱਖਣਾ ਜ਼ਰੂਰੀ ਆ।
ਹਾਂ ਹਾਂ ਸਿੱਖਿਆ।
ਕਿਸੇ ਵੀ ਬੰਦੇ ਦੇ ਨਾਲ ਉਹਦੇ ਨਾਲ ਜਾ ਕੇ ਗੱਲ ਕਰੋ ਵੀ ਉਹ ਰੱਖਦਾ ਕਿਵੇਂ ਆ ਨਾ, ਸਾਂਭ ਸੰਭਾਲ ਕਿਵੇਂ ਆ, ਇਹ ਜ਼ਰੂਰੀ ਆ।
ਹਾਂ ਹਾਂ, ਉੱਥੇ ਗੱਲ ਆ ਗਈ, ਮਤਲਬ ਵੀ ਐ ਨਹੀਂ ਵੀ ਤੂੰ ਸਿੱਧਾ ਘਰੋਂ ਉੱਠਿਆ ਤੇ ਬੱਕਰੀ ਲਿਆਇਆ ਤੇ ਭਾਈ ਆ ਕੇ ਕੰਮ ਸ਼ੁਰੂ ਕਰਤਾ, ਵੀ ਪਹਿਲਾਂ ਤੂੰ ਤਜਰਬਾ ਸਰਚ ਤਾਂ ਮਾਰੀ ਹੋਣੀ ਹੈ ਨਾ।
ਮੈਨੂੰ ਲੱਗਦਾ ਸਰਚ ਵੀ ਮੈਂ ਕੋਈ ਮੈਨੂੰ ਲੱਗਦਾ ਕਹਿੰਦਾ ਕਹਾਉਂਦਾ ਫਾਰਮ ਛੱਡਿਆ ਹੀ ਨਹੀਂ, ਮੈਂ ਬਹੁਤ ਥਾਵਾਂ ਤੇ ਗਿਆ ਗਾ, ਕਦੇ ਕਿਤੇ ਜਾ ਵੜਿਆ, ਕਦੇ ਕਿਤੇ ਜਾ ਵੜਿਆ, ਸਾਰਿਆਂ ਦੀ ਜਾਣਕਾਰੀ ਆ।
ਹਾਂ ਬਿਲਕੁਲ। ਹੂੰ।
ਬੀਟਲ ਦਾ ਮੈਨੂੰ ਹਜੇ ਤੱਕ ਭੇਤ ਨਹੀਂ ਆਇਆ ਚੱਜ ਨਾਲ, ਤੈਨੂੰ ਸਹੀ ਦੱਸਾਂ।
ਅੱਛਾ। ਹੂੰ ਹੂੰ।
ਬਰਬਰੀ ਦੀ ਮੈਨੂੰ ਫੁੱਲ ਨੌਲੇਜ ਹੈ ਤੇ ਬੀਟਲ ਤੇ ਮੈਨੂੰ ਬਹੁਤ ਟਾਈਮ ਹੋ ਗਿਆ ਤੁਰੇ ਫਿਰਦੇ ਨੂੰ, ਹੁਣ ਥੋੜਾ ਥੋੜਾ ਪਤਾ ਲੱਗਣ ਲੱਗਿਆ ਹਨਾ ਵੀ ਵੱਖਰੀ ਜੀ ਚੀਜ਼ ਹੋਵੇ ਉਹਦੇ ਵਿੱਚ ਕੁਆਲਿਟੀ।
ਅੱਛਾ। ਹੂੰ ਹੂੰ। ਬਿਲਕੁਲ।
ਹੁਣ ਮੈਂ ਤਾਂ ਜਿਹੜੇ ਹੁਣ ਆਪਣੇ ਪਿੰਡਾਂ 'ਚ ਮਾਲ ਵਾਲੇ ਬੱਕਰੀਆਂ ਲਈ ਫਿਰਦੇ ਕਾਲੀਆਂ ਆਈਆਂ, ਉਹਨਾਂ ਦੇ ਕੰਨ ਵੀ ਇਹਨਾਂ ਦੇ ਵਾਂਗੂ ਹੀ ਐਂ ਜੀ ਆ, ਤੇ ਉਹ ਦੇਖਣ 'ਚ ਐਂ ਲੱਗਦਾ ਕਿ ਯਾਰ ਵੀ ਆਹ ਵੀ ਬੀਟਲ ਹੈ।
ਹਾਂ ਹੂੰ। ਬਿਲਕੁਲ। ਆ ਵੀ ਬੀਟਲ। ਹਾਂ ਹਾਂ।
ਪਹਿਲਾਂ ਤਾਂ ਇਹ ਲੱਗਦਾ ਸੀਗਾ, ਹੁਣ ਐਂ ਲੱਗਦਾ ਵੀ ਨਹੀਂ ਯਾਰ ਬੀਟਲ ਤੇ ਇਹਦੇ 'ਚ ਬਹੁਤ ਜ਼ਿਆਦਾ ਫਰਕ ਆ।
ਹੂੰ ਬਿਲਕੁਲ।
ਹੁਣ ਕਈ ਬੰਦਿਆਂ ਦਾ ਨਾ ਇੱਕ ਸਿਸਟਮ ਹੋਰ ਹੁੰਦਾ, ਮੈਂ ਵੀ ਵੀਡੀਓ ਬਣਾਈ ਸੀਗੀ ਤੇ ਮੈਂ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਲੋਕ ਝੂਠ ਬੋਲ ਦਿੰਦੇ ਵੀ ਇੰਨੀ ਇੰਨੀ ਕਮਾਈ ਆ, ਲੱਖਾਂ ਕਰੋੜਾਂ ਦੀ ਕਮਾਈ ਹੈਗੀ ਆ, ਸੀਮਤ ਹੈ, ਠੀਕ ਹੈ, ਬਾਹਲੀ ਨਹੀਂ ਹੈਗੀ।
ਹੂੰ ਹੂੰ ਹੂੰ।
ਤੇ ਜਦੋਂ ਤੁਹਾਡਾ ਬਰੀਡ ਤੇ ਨਾਮ ਬਣ ਗਿਆ ਫਿਰ ਫੁੱਲ ਆ, ਫਿਰ ਉਹਦਾ ਕੋਈ ਲਿਮਟ ਨਹੀਂ।
ਹਾਂ
ਫਿਰ ਤਾਂ ਲੋਕਾਂ ਨੇ 2-2 ਲੱਖ ਦੇ ਮੁਰਗੇ ਵੇਚਤੇ, 2-2 ਲੱਖ ਦੇ ਕਬੂਤਰ ਵੇਚਤੇ ਹਨਾ, ਠੀਕ ਹੈ, ਲੱਖਾਂ ਰੁਪਇਆਂ ਦੇ ਕੁੱਤੇ ਵੀ ਵੇਚ ਲਏ।
ਕਬੂਤਰ ਵੇਚਤੇ। ਹਾਂ
ਜਿਹਦਾ ਨਾਮ ਬਣ ਗਿਆ ਉਹ ਐ ਨਹੀਂ ਪਤਾ ਯਾਰ ਵੀ ਕਿੰਨੀ ਕੁ ਮਹਿੰਗੀ ਚੀਜ਼ ਵੇਚਦੇ ਬਰੀਡ ਤੇ ਜਾ ਕੇ, ਉਹਦੇ ਵਾਸਤੇ ਟਾਈਮ ਲੱਗਦਾ ਹੁੰਦਾ, ਠੀਕ ਹੈ।
ਹਾਂ ਟਾਈਮ ਲੱਗਦਾ ਬਿਲਕੁਲ।
ਹੁਣ ਕਈ ਗੱਲਾਂ ਕਰਦੇ ਯਾਰ ਲੋਕ ਨਾ ਵੀ ਯਾਰ ਮਾਲ ਵਾਲੇ ਤਾਂ ਕਿੱਦਾਂ ਦੀ ਬੱਕਰੀਆਂ ਲਈ ਫਿਰਦੇ ਆ, ਉਹਨਾਂ ਕੋਲ ਤਾਂ ਉਹੀ ਪੁਰਾਣੇ ਘਰ ਆ, ਸਾਰਾ ਕੁਛ ਹੈ।
ਹੂੰ। ਹਾਂ। ਹੂੰ।
ਉੱਥੇ ਮੇਰੀ ਹੁਣ ਗੱਲ ਦੇ ਵਿੱਚ ਇਹ ਸਮਝ ਆਈ ਵੀ ਯਾਰ ਇੱਕ ਤਾਂ ਤੁਸੀਂ ਬੀਜ ਤੇ ਕੰਮ ਕਰਨਾ, ਠੀਕ ਹੈ, ਇੱਕ ਕਾਟੂ ਮਾਲ ਤੇ ਕੰਮ ਕਰਨਾ, ਜਿਹਦਾ ਬੱਚੇ 5-7 ਹਜ਼ਾਰ ਦਾ ਵਿਕਦਾ ਗਾ, ਤੇ ਖਾਣਾ ਪੀਣਾ ਦੋਨਾਂ ਨੇ ਬਰਾਬਰ ਹੈ।
ਹਾਂ। ਹੂੰ ਹੂੰ। ਬਰਾਬਰ।
ਹੁਣ ਲੋਕ ਵੀਡੀਓ ਦੇਖ ਲੈਂਦੇ, ਅਗਲਾ ਕਹਿੰਦਾ ਬੱਕਰੀਆਂ ਦਾ ਫਾਰਮ ਹੈ, ਮੈਂ ਵੀ ਅਗਲਾ ਚੱਕ ਤੁਰਿਆ ਜਾਂਦਾ ਜਾ ਕੇ, ਮੰਨ ਲਓ ਕਿਸੇ ਵੀ ਮੰਡੀ ਤੋਂ ਉਂਗਲ ਹੀ ਵਗ ਗਿਆ ਆਪਣੇ ਆਧਾਰ ਤੇ, ਉੱਥੇ ਜਾ ਕੇ ਬੱਕਰੀ ਲੈ ਲਈ।
ਹੂੰ ਹੂੰ।
ਹੁਣ ਦੇਖ ਕੇ ਤਾਂ ਉਹਨੇ ਤਾਂ ਲਾਉਂਦੇ ਨੇ ਬੱਕਰੀ ਲੈ ਲਈ, ਪਰ ਬੱਕਰੀ ਦੇ ਜਿਹੜੇ ਬੱਚੇ ਆਉਣਗੇ, ਜਿਹੜੀ ਤੁਸੀਂ ਲਈ 10-15 ਹਜ਼ਾਰ ਦੀ ਬੱਕਰੀ ਹੈ ਤੇ ਉਹਦਾ ਬੱਚਾ ਕਿੱਥੋਂ 35-40 ਦਾ ਵੇਚ ਲਓਗੇ।
ਹਾਂ ਕਿੱਥੋਂ ਵਗ ਜੂ ਬਿਲਕੁਲ।
ਇਹ ਸਿਸਟਮ ਆ, ਜੇ ਤੁਸੀਂ ਪਹਿਲਾਂ ਇਹਨੂੰ ਨਾ ਸਮਝਣਾ, ਪਹਿਲਾਂ ਤਾਂ ਆਮ ਮਾੜੀ ਬੱਕਰੀ ਤੋਂ ਦਰਮਿਆਨੀ ਤੋਂ ਕੰਮ ਸ਼ੁਰੂ ਕਰ ਲਓ, ਬਰੀਡ ਤੇ ਨਹੀਂ, ਬਰੀਡ ਬਣਨੀ ਹੈ ਘਰੇ ਘਰੇ ਗਾਂ ਦੀ ਗਲਾਂ ਪਲੱਸ ਮਿਹਨਤ ਕਰਕੇ ਜਦੋਂ ਸਿੱਖਾਂਗੇ।
ਹੂੰ ਹੂੰ ਹੂੰ। ਹਾਂ ਹਾਂ ਹਾਂ।
ਪਹਿਲਾਂ ਮੈਨੂੰ ਵੀ ਲੱਗਦਾ ਯਾਰ ਐਂ ਕੀ ਹੁੰਦਾਗਾ, ਉਹੀ ਕਰੀ ਜਾਂਦੇ ਆ ਬਲੱਡ ਲੈਣਾ ਬਲੱਡ ਲੈਣਾ, ਬਾਈ ਚੀਜ਼ਾਂ ਹੁੰਦੀਆਂ ਨੇ ਐ। ਪਹਿਲਾਂ ਆਪਣੇ ਜਿਹੜੇ ਰਿਸ਼ਤੇ ਹੁੰਦੇ ਸੀ ਨਾ ਉਹ ਪਹਿਲਾਂ, ਹੁਣ ਤਾਂ ਲੋਕ ਉਲਝ ਗਿਆ ਕੰਮ।
ਬਿਲਕੁਲ। ਹੂੰ।
ਪਹਿਲਾਂ ਨਾਨਕਿਆਂ ਦਾ ਗੋਤ ਵੀ ਦੇਖਦੇ ਸੀਗੇ, ਹੈਂ, ਦਾਦਕੇ ਘਰਾਣੇ ਤੇ ਨਾਨਕੇ ਘਰਾਣੇ ਦੇਖੇ ਜਾਂਦੇ ਸੀ, ਕਿਉਂ ਪਤਾ ਸੀਗਾ ਵੀ ਬੱਚੇ ਉਹਨਾਂ ਸੰਸਕਾਰ ਆਉਂਦਾ, ਨਾਨੇ ਦਾ ਵੀ ਆਉਂਦਾ, ਨਾਨੀ ਦਾ ਵੀ, ਮਾਮਿਆਂ ਦਾ ਵੀ ਆਉਂਦਾ, ਮਾਸੀਆਂ ਦਾ ਵੀ ਆਉਂਦਾ ਤੇ ਦਾਦੇ ਦਾਦੀ ਚੋਂ ਵੀ ਆਉਂਦਾ।
ਦੇਖਦੇ ਸੀ ਬਿਲਕੁਲ। ਹੂੰ ਹੂੰ। ਆਉਂਦਾ। ਹਾਂ ਹਾਂ। ਹੂੰ
ਇਹ ਚੀਜ਼ਾਂ ਇਹਨਾਂ ਲਾਈਨਾਂ ਦੇ ਵਿੱਚ ਤਾਂ ਅਸੀਂ ਇੱਕ ਪ੍ਰੈਕਟੀਕਲ ਕਰ ਲਿਆ। ਹੁਣ ਆਪਣੇ ਹੁਣ ਚਲੋ ਰਿਸ਼ਤਿਆਂ ਦੇ ਵਿੱਚ ਤਾਂ ਗਿਆ, ਪਰ ਜਿਹੜੀਆਂ ਮੱਝਾਂ ਹੁਣ ਉਹਦੇ ਵਿੱਚ ਤਾਂ ਜਮਾਂ ਕਨਫਰਮ ਹੀ ਹੋ ਗਿਆ, ਕਿਉਂ ਡਾਕਟਰ ਮੰਨੂ ਨਾਲ ਸਾਡੇ ਅਸੀਂ ਇਕੱਠੇ ਕਬੱਡੀ ਖੇਡਦੇ ਰਹੇ ਹਾਂ, ਤੁਰੇ ਫਿਰਦੇ ਰਹਿੰਦੇ ਸੀ, ਤੇ ਉਹ ਜਦੋਂ ਅਸੀਂ ਟੀਕੇ ਭਰਾਉਣੇ ਆ, ਹੁਣ ਉੱਥੇ ਪੀਟੀ ਟੈਸਟ ਬੋਲਦੇ ਨੇ, ਪ੍ਰੋਜਨੀ ਟੈਸਟ, ਜਿਨ੍ਹਾਂ ਦਾ 7-7 ਪੀੜ੍ਹੀਆਂ ਦਾ ਰਿਕਾਰਡ ਆ।
ਹੂੰ ਹੂੰ। ਹੂੰ। ਹਾਂ। ਹੂੰ। ਅੱਛਾ।
ਹੁਣ ਜਿਹੜਾ ਜਦੋਂ ਸਾਹਣ ਦਾ ਆਪਾਂ ਸੀਮਨ ਲੈ ਕੇ ਆਪਾਂ ਮੱਝ ਦੇ ਕੋਲ ਕੱਟੀ ਆਉਂਦੀ ਆ, ਕੱਟੀ ਨੇ ਜਿਹੜਾ ਹੈਗਾ ਗਾ ਦੁੱਧ ਕੱਢਣਾ ਹੈਗਾ, ਉਹ ਸਾਹਣ ਵਾਲੀ ਲਾਈਨ ਤੇ ਵੀ ਡਿਪੈਂਡ ਕਰਦਾ ਵੀ ਉਹਦੇ ਮਾਂ ਦਾ ਰਿਕਾਰਡ ਕੀ ਸੀ, ਪਿਓ ਦਾ ਕੀ ਸੀ, ਉਹਦੀ ਦਾਦੀ ਦਾ ਕੀ ਸੀ, ਨਾਨੀ ਦਾ ਕੀ ਸੀ।
ਹੂੰ। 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 ਕਿੰਨਾ ਬਿਲਕੁਲ, ਦਾਦੀ ਦਾ ਕੀ ਸੀ, ਹਾਂ।
ਲੋਕ ਇਕੱਲੇ ਚੰਮਾਂ ਨੂੰ ਦੇਖ ਕੇ ਲਈ ਜਾਂਦੇ ਆ।
ਚੌਥੀ, ਤੀਜੀ, ਚੌਥੀ ਪੀੜ੍ਹੀ ਵਗ ਜਾਂਦਾ।
7 ਪੀੜ੍ਹੀਆਂ ਦਾ ਬਾਈ ਜੀ, 7 ਪੀੜ੍ਹੀਆਂ ਦਾ ਰਿਕਾਰਡ ਜਿਹੜਾ ਹੁੰਦਾ ਹੈਗਾ ਉਹ ਪ੍ਰੋਜਨੀ ਟੈਸਟ ਹੁੰਦਾ।
ਹਾਂ।
ਐਵੇਂ ਜਿਵੇਂ ਇਹਨਾਂ ਦੇ ਵਿੱਚ ਆ, ਇਹ ਤਾਂ ਪਤਾ ਹੀ ਨਹੀਂ ਕਿੱਥੇ ਕਿੱਥੇ ਦਾਦੀ ਨਾਨੀ ਕਢਾਨੀ ਤੇ ਵੀ ਸੁਣਦੀਆਂ ਗਾਹਾਂ ਜਾ ਕੇ।
ਹਾਂ। ਹੂੰ। ਹੂੰ। ਬਾਈ ਮੇਜਰਾ ਬੰਗੀ ਆਪਾਂ ਅਸੀਂ ਵੀਡੀਓ ਵੀ ਕਰਕੇ ਆਏ ਸੀ।
ਹੂੰ।
ਹਾਂ, ਬਾਈ ਦਾ ਨਾਮ ਸੀ ਉਹਦਾ ਮਨਦੀਪ, ਉਹਦੀ ਤੂੰ ਝੋਟੀ ਦੇਖੀ ਹੈ ਨਾ, ਕਿੰਨਾ ਛੋਟਾ ਵਿੱਤ ਆ ਉਹਦਾ।
ਮਨਜੀਤ, ਮਨਦੀਪ। ਹੂੰ ਹੂੰ। ਹਾਂ, ਉਹਦੇ ਘਰੇ ਪੈਦਾ ਹੋਈ ਆ, ਉਹਨੇ ਸੀਮਨ ਤੇ ਸਰਕਾਰੀ ਸੀਮਨ ਹੈ।
ਹਾਂ, ਘਰੇ ਹੋਮ, ਉਹਦੀ ਹੋਮ ਬਰੀਡ ਸੀਗੀ, ਹਾਂ, ਸਰਕਾਰੀ ਸੀਮਨ ਦੀ।
ਮੇਨ ਗੱਲ ਇਹੀ ਆ, ਉਹ ਪ੍ਰੋਜਨੀ ਟੈਸਟ ਬੁੱਲ ਸੀਗੇ, ਉਹਨਾਂ ਦਾ ਰਿਕਾਰਡ 7-7 ਪੀੜ੍ਹੀਆਂ ਦਾ ਬੈਸਟ ਰਿਕਾਰਡ ਹੈ।
ਹਾਂ। ਹਾਂ।
ਇਹ ਨਹੀਂ ਹੈਗਾ ਕਿਸੇ ਨੇ ਵੀ ਜਿਵੇਂ ਮੇਲਿਆਂ ਦੇ ਵਿੱਚ ਬਿਊਟੀ ਕੰਪੀਟੀਸ਼ਨ ਦੇ ਵਿੱਚ ਸਾਹਣ ਆਉਂਦੇ ਆ ਲੋਕ ਨਾ, ਉਹਨਾਂ ਨੂੰ 15-15 ਲੀਟਰ ਦੁੱਧ, 10-10 ਕਿਲੋ ਸਿਓ ਖਵਾਉਂਦੇ ਆ ਤੇ ਉਹਨਾਂ ਦੀ ਚਮੜੀ ਚੜ ਜਾਂਦੀ ਬਾਹਲੀ ਤੇ ਹਾਥੀਆਂ ਵਰਗੇ ਸਾਹਣ ਲੱਗਦੇ ਆ, ਤੇ ਅਗਲਾ ਕਹਿੰਦਾ ਬੜਾ ਤਗੜਾ ਸਾਹਣ ਆ, ਮੈਂ ਵੀ ਸੀਮਨ ਲੈਣਾ।
ਹੂੰ। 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 ਹੂੰ।
ਤੇ ਉਹ ਫਿਰ ਜਦੋਂ ਅਗਲਾ ਸੀਮਨ ਲੈਣਾ, ਹੁਣ ਇੱਕ ਬਿਊਟੀ ਤੇ ਮਿਲਕਿੰਗ ਕੰਪੀਟੀਸ਼ਨ ਦੇ ਫਰਕ ਹੈ।
ਹਾਂ। ਹੂੰ, ਬਿਲਕੁਲ।
ਮੱਝਾਂ ਇੱਕ ਐਜ਼ ਏ ਦੁੱਧ ਦੇ ਤੌਰ ਤੇ ਵਰਤਦੇ ਆ ਆਪਾਂ ਨਾ, ਤੇ ਉਹਦੇ ਵਿੱਚ ਅਗਲਾ ਲੈ ਲੈਂਦਾ ਚੰਮ ਨੂੰ ਦੇਖ ਕੇ, ਮੁੜ ਕੇ ਜਾਨਵਰ ਦੁੱਧ ਨਹੀਂ ਕੱਢਦੇ।
ਹੂੰ, ਬਿਲਕੁਲ। ਹੂੰ।
ਆਪਣੇ ਹੋਈ ਆ ਇੱਕ ਆਪਣੇ ਮਿੱਤਰ ਨਾਲ, ਉਹਨੇ ਸੇਮ ਮੱਝ ਦੇ ਇੱਕ ਤਾਂ ਪ੍ਰੋਜਨੀ ਟੈਸਟ ਸਰਕਾਰੀ ਸੀਮਨ ਨਾਲ M29 ਦਾ ਟੀਕਾ ਲਾਇਆ ਸੀ, ਇੱਕ 9 ਕਰੋੜ ਦਾ ਝੋਟਾ ਸੀਗਾ।
ਹੂੰ। ਹੂੰ। ਹੂੰ।
ਚਲੋ ਆਪਾਂ ਝੋਟੇ ਦਾ ਨਾਂ ਨਹੀਂ ਲੈਂਦਾ, 9 ਕਰੋੜ ਸਮਝ ਗਏ ਹੋਣਗੇ ਵੀ ਕੌਣ ਸੀਗਾ।
ਹਾਂ।
ਤੇ ਉਹ ਝੋਟੇ ਦਾ ਜਦੋਂ ਸੀਮਨ ਲਾਇਆ ਸੇਮ ਮੱਝ ਦੇ, ਜਿਹੜੀ M29 ਵਾਲੀ ਸੀ ਉਹਨੇ ਤਾਂ ਕੱਢਿਆ ਪਹਿਲੇ ਸੂਏ 16 ਤੋਂ ਲੈ ਕੇ 17 ਲੀਟਰ ਦੁੱਧ, ਚੈਂਪੀਅਨ ਵੀ ਬਣੀ ਝੋਟੀ ਉਹ।
ਅੱਛਾ। ਠੀਕ ਆ।
ਜਿਹੜੀ ਉਹਦੀ ਸੀ 9 ਕਰੋੜ ਵਾਲੀ ਝੋਟੇ ਦੀ, ਉਹਨੇ ਸੇਮ ਮੱਝ ਦੀ ਝੋਟੀ ਨੇ ਪਹਿਲੇ ਸੂਏ 8 ਲੀਟਰ ਕੱਢਿਆ।
9 ਕਰੋੜ ਵਾਲੀ ਦੀ ਕੱਲਾ ਚਾਮੀ ਪੱਲੇ ਗਿਆ ਹੈ।
ਤੁਸੀਂ ਦੇਖ ਲਓ ਵੀ 8 ਲੀਟਰ ਤੇ ਨਾਲੇ ਉਹਨੂੰ ਨਾ ਪੈਸਾ ਬਹੁਤ ਖਰਚਾ ਉਹਦੇ ਤੇ ਤਿਆਰ ਕੀਤੀ ਵੀ ਉਹਦੀ ਹੈ 9 ਕਰੋੜ ਵਾਲੀ ਦੀ।
ਹੂੰ। <laughs>
ਤੇ ਉਹ ਹੁਣ ਇੱਕ ਤਾਂ ਸਰ ਜਿਹੜਾ ਇਹ ਇੰਨਾ ਫਰਕ ਆ, ਐਵੇਂ ਜਿਵੇਂ ਹਰ ਇੱਕ ਕਿਸੇ ਦੇ ਵਿੱਚ ਹੀ ਆ, ਚਾਹੇ ਬੱਕਰੀ ਹੋ ਗਈ ਚਾਹੇ ਮੱਝ ਹੋ ਗਈ, ਇਹ ਚੀਜ਼ਾਂ ਜ਼ਰੂਰੀ ਸਮਝਣੀਆਂ ਚਾਹੀਦੀਆਂ ਵੀ ਸਭ।
ਹੂੰ। ਹੂੰ। ਹੂੰ।
ਕਈ ਵਾਰੀ ਸੋਹਣੇ ਜਿਹੜੇ ਸਾਹਣ ਹੁੰਦੇ ਆ ਉਹ ਵੀ ਫਾਰਮ ਫੇਲ ਕਰ ਦਿੰਦੇ ਆ।
ਹੂੰ। ਹੂੰ।
ਮੇਰੇ ਨਾਲ ਵੀ ਹੋਈ ਸੀਗੀ, ਚਲ ਮੈਨੂੰ ਥੋੜਾ ਟਾਈਮ ਪਤਾ ਲੱਗ ਗਿਆ, ਮੈਂ ਸ਼ੁਰੂ ਦੇ ਵਿੱਚ ਇੱਕ ਬੱਚਾ ਲੈ ਲਿਆ ਸੀਗਾ।
ਹੂੰ। ਹਾਂ। ਹੂੰ।
ਬੱਚੇ ਦਾ ਹੀ ਬਲੱਡ ਲਾਈਨ ਜ਼ਰੂਰੀ ਆ ਵੀ ਉਹਦਾ ਪਿਓ ਕਿਹੋ ਜਿਹਾ, ਉਹਦੀ ਦਾਦੀ ਕਿਹੋ ਜਿਹੀ, ਉਹਦੀ ਮਾਮੀ ਨਾਨੀ ਕਿਹੋ ਜਿਹੀ, ਉਹ ਚੀਜ਼ਾਂ ਦੇਖ ਕੇ ਲੈਣੀਆਂ ਚਾਹੀਦੀਆਂ ਨੇ।
ਹੂੰ। ਹੂੰ। ਬਿਲਕੁਲ।
ਇਹ ਨਹੀਂ ਹੋਵੇ ਇਕੱਲਾ ਸੋਹਣਾ ਦੇਖ ਕੇ ਲੈਣਾ।
ਹੂੰ, ਹੂੰ। ਹਾਂਜੀ ਦੋਸਤੋ, ਇਹ ਸੀ ਬਾਈ ਮੇਜਰ ਕਮਾਲੂ, ਤੇ ਕਿੱਦਾਂ ਤੁਹਾਨੂੰ ਇਹਨਾਂ ਦੇ ਵਿਚਾਰ, ਕਿੱਦਾਂ ਇਹਨਾਂ ਦੇ ਤੁਹਾਨੂੰ ਬਰੀਡ ਹਨਾ, ਕਿੱਦਾਂ ਦਾ ਇਹਨਾਂ ਦਾ ਫਾਰਮ ਲੱਗਿਆ ਤੁਹਾਨੂੰ, ਸਾਰਾ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਜਿਹੜੇ ਨਵੇਂ ਭਰਾ ਇਹ ਕੰਮ ਕਰਨਾ ਚਾਹੁੰਦੇ ਆ ਨਾ, ਅੱਗੇ ਆਉਣਾ ਚਾਹੁੰਦੇ ਇਸ ਲਾਈਨ ਦੇ ਵਿੱਚ, ਤੇ ਕੁਝ ਸਿੱਖਣ ਨੂੰ ਮਿਲੇ। ਤੇ ਜਿਹੜੇ ਪੁਰਾਣੇ ਆ ਉਹ ਸਾਨੂੰ ਕਮੈਂਟਾਂ ਵਿੱਚ ਦੱਸੋ ਵੀ ਬਾਈ ਦਾ ਫਾਰਮ ਕਿਵੇਂ ਆ, ਕਿੱਥੇ ਕਮੀ ਰਹਿ ਗਈ, ਕੀ ਕਮੀ ਪੇਸ਼ੀ ਰਹਿ ਗਈ, ਤਾਂ ਉਹ ਦੱਸ ਦਿਓ ਤੇ ਅੱਗੇ ਤੋਂ ਜੋ ਸੁਧਾਰ ਕਰ ਸਕੀਏ ਹਨਾ। ਤੇ।